ਚੱਲ ਬੈਠ ਗੱਡੀ 'ਚ।
ਬਈ ਇਹ ਕੀ ਹੋ ਗਿਆ?
ਨੀ ਭਾਈ, ਇਹਨੇ ਕੀ ਕਹਿਣਾ ਮੇਰੇ ਮੁੰਡੇ ਨੇ? ਮੇਰੇ ਮੁੰਡੇ ਨੇ ਕੀ ਕਹਿਣਾ?
ਕੋਈ ਨਹੀਂ, ਉਹਦਾ ਥਾਣੇ 'ਚ ਜਾ ਕੇ ਦੱਸਾਂਗੇ ਕੀ ਕਰਾਂ।
ਉਹ ਕਮਾਲ ਕੇ ਦੱਸ ਵੀ ਪਹਿਲਾਂ ਗੱਲ ਕੀ ਹੋਈ, ਦੱਸੋ ਵੀ
ਤੇ ਗੱਲ ਦੱਸਤਾ ਦੇ, ਆਏ ਕਿਵੇਂ ਲੈ
ਕੋਈ ਨਹੀਂ,
ਗੱਲ ਦੱਸੋ।
ਜੂਗਾ ਤੂੰ ਫੜ ਕੇ?
ਦੱਸਾਂਗੇ, ਥਾਣੇ
ਲੈ
ਤੇ ਆਏ ਕਿਵੇਂ ਲੈ ਜੂ ਭਾਈ ਤੂੰ ਫੜ
ਚੱਲ ਪਹਿਲਾਂ।
ਉਹ ਦੱਸ।
ਕੇ?
ਮਸ਼ੀਨ ਤੇ ਇੱਕ ਨਹੀਂ ਆਉਂਦੀ ਇੱਕ ਪਿੰਡ ਨੂੰ। ਹੁਣ ਕਿਸਾਨ ਕੀ ਕਰਨ, ਅੱਗ ਹੀ ਲਾਉਣਗੇ। ਹੁਣ ਅਸੀਂ ਸਮਝਾਉਣ ਜਾਂਦੇ ਆਗੇ, ਸਮਝ ਸਾਡੇ ਮਗਰ ਪੈ ਜਾਂਦੇ ਨੇ।
ਆ ਲਓ ਜੀ, ਚਾਹ ਪੀ ਲਓ ਜੀ। ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਦੀਵਾਲੀ ਲੰਘੇ ਨੂੰ ਕਿੰਨੇ ਦਿਨ ਹੋ ਗਏ ਤੇ ਆਪਾਂ ਮਾਹੀ ਕੋਲੇ ਜਾ ਆਈਏ।
ਹਾਂਜੀ। ਹੂੰ ਮਾਹੀ ਕੋਲ ਕਿੱਥੇ ਜਾਵਾਂ ਯਾਰ, ਡਿਊਟੀ ਇੰਨੀ ਜ਼ਿਆਦਾ ਹੋਈ ਪਈ ਅੱਗੇ, ਤੈਨੂੰ ਪਤਾ ਤਾਂ ਹੈਗਾ ਛੇ ਵੱਜ ਜਾਂਦੇ ਸ਼ਾਮ ਦੇ ਮੈਨੂੰ। ਇੰਨੀ ਸਖਤਾਈ ਕਰ ਰੱਖੀ ਹੈਗੀ, ਪਰਾਲੀ 'ਚ ਡਿਊਟੀ ਲੱਗ ਰਹੀ ਹੈਗੀ। ਤੇ ਹੁਣ ਕਿਸਾਨ ਤੈਨੂੰ ਪਤਾ ਹੀ ਆ, ਮੰਨਦੇ ਵੀ ਨਹੀਂਗੇ। ਪਰ ਕਿਸਾਨ ਵੀ ਕੀ ਕਰਨ ਜਿਹਦੇ ਕੋਲ ਹੱਲ ਹੀ ਹੈ ਨਹੀਂਗਾ। ਮਸ਼ੀਨਾਂ ਮਸ਼ੀਨਾਂ ਘੱਟ ਨੇਗੀਆਂ, ਪਿੰਡ ਵੱਧ ਹੋ ਗਏ। ਹੁਣ ਜੇ ਸਹੀ ਮਾਇਨੇ ਦੇ ਵਿੱਚ ਜਾਣੇ ਤਾਂ ਇੱਕ ਪਿੰਡ ਨੂੰ ਪੰਜ ਪੰਜ ਮਸ਼ੀਨਾਂ ਚਾਹੀਦੀਆਂ ਨੇਗੀਆਂ, ਬੇਲਣ ਚਾਹੀਦੇ ਨੇਗੇ, ਸਿੱਧੀ ਬਿਜਾਈ ਵਾਲੀਆਂ ਮਸ਼ੀਨਾਂ ਚਾਹੀਦੀਆਂ ਨੇਗੀਆਂ।
ਹੂੰ ਹੂੰ
ਮਸ਼ੀਨ ਤੇ ਇੱਕ ਨਹੀਂ ਆਉਂਦੀ ਇੱਕ ਪਿੰਡ ਨੂੰ। ਹੁਣ ਕਿਸਾਨ ਕੀ ਕਰਨ, ਅੱਗ ਹੀ ਲਾਉਣਗੇ। ਹੁਣ ਅਸੀਂ ਸਮਝਾਉਣ ਜਾਂਦੇ ਆਗੇ, ਸਮਝ ਸਾਡੇ ਮਗਰ ਪੈ ਜਾਂਦੇ ਨੇ, ਕਹਿੰਦੇ ਲਿਆ ਦਿਓ ਮਸ਼ੀਨ। ਹੁਣ ਮਸ਼ੀਨ ਆਪ- ਆਪਣੇ ਤਾਂ ਜ਼ਮੀਨ ਵੀ ਨਹੀਂ ਵੀ ਆਪਾਂ ਕਿੱਥੋਂ ਦੇ ਦਈਏ ਮਸ਼ੀਨ।
ਉਹ ਤਾਂ ਹੁਣ ਕਹਿਣਗੇ ਜੀ ਅੱਕੇ ਹੋਏ ਹੈਗੇ ਜੱਟ।
ਬਸ ਗੱਲ ਤਾਂ ਉਹੀ ਹੈਗੀ। ਮੈਂ ਤਾਂ ਥੋੜ੍ਹਾ ਇੰਨਾ ਪਰੇਸ਼ਾਨ ਹੋਇਆ ਪਿਆ। ਇਹ ਤਾਂ ਖੰਭਿਆਂ ਤੇ ਚੜ੍ਹ ਕੇ ਨਾ ਹੋਣਾ ਸੌਖਾ ਸੀਗਾ, ਖੰਭਿਆਂ ਤੇ ਚੜ੍ਹ ਕੇ ਥੱਲੇ ਆ ਜਾਂਦੇ ਸੀ, ਵਧੀਆ ਸੀਗਾ। ਹੋਰ ਬੋਲੀ ਜਾਂਦੇ ਰਹਿੰਦੇ ਨੇ ਕਿ ਉਹ ਪਰ ਕੱਲ ਗਿਆ ਮੈਂ ਬੁੜੇ ਨੂੰ ਫਸ ਗਿਆ ਇੱਕ ਨੂੰ ਮੈਂ, ਫਿਰ ਤਾਂ ਇੰਨੀ ਬਣਾਈ ਰੇਲ ਨਾ ਬੁੜੇ ਨੇ, ਮੈਂ ਦੱਸ ਹੀ ਨਹੀਂ ਸਕਦਾ, ਸੌਣ ਲੱਗੇ। ਮੈਂ ਤਾਂ ਖਹਿੜਾ ਛਡਾ ਕੇ ਭੱਜਿਆ ਉੱਥੋਂ।
ਕਿਹੜਾ ਜੀ? ਤੁਸੀਂ ਖੇੜਾ ਕਿਵੇਂ ਛਡਵਾ ਕੇ ਆਏ ਹੋ ਜੀ? ਕੀ ਗੱਲ ਹੋ ਗਈ ਸੀਗੀ?
ਮੈਂ ਯਾਰ ਬਾਬਾ ਲਾਈ ਜਾਂਦਾ ਸੀ ਅੱਗ, ਮੈਂ ਬਾਬੇ ਨੂੰ ਸਮਝਾਉਣ ਲੱਗ ਗਿਆ ਵੀ ਹੁਣ ਆਪਾਂ ਤਾਂ ਜੇ- ਜਿਵੇਂ ਆਪਾਂ ਨੂੰ ਕਿਹਾ ਹੈਗਾ ਅਫਸਰਾਂ ਨੇ ਉਵੇਂ ਹੀ ਕਹਿਣਾ ਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਮੈਂ ਤੁਹਾਡੇ ਨਾਲ ਆ, ਤੁਹਾਨੂੰ ਮਸ਼ੀਨ ਦਾ ਉਪਲਬਧ ਕਰਾਉਂਗਾ।
ਹੂੰ ਹੂੰ
ਬਾਬਾ ਕਹਿੰਦਾ ਮਸ਼ੀਨ ਕਰਾ ਦੇ, ਕਹਿੰਦਾ ਕਿੱਥੋਂ ਕਰਾਏਂਗਾ, ਕਹਿੰਦਾ ਮਸ਼ੀਨ ਤਾਂ ਹੈ ਨਹੀਂ ਤੁਹਾਡੇ ਕੋਲ, ਕਹਿੰਦਾ ਕਹਿੰਦਾ ਮੇਰੇ ਕੋਲ ਤਾਂ ਡੱਬੀ ਆ, ਕਹਿੰਦਾ ਮੈਂ ਤਾਂ ਅੱਗ ਲਾਉਂ।
ਹਾਂ। ਹੂੰ ਹੂੰ
ਮੈਂ ਹੱਥ ਉੱਥ ਜੋੜੇ ਉਹਨੂੰ, ਮੈਂ ਕਿਹਾ ਬਾਬਾ ਤੂੰ ਅੱਗ ਨਾ ਲਾਈ, ਮੈਂ ਕਿਹਾ ਕਿੰਨੇ ਨੁਕਸਾਨ ਤੋਂ ਜੀਵ ਜੰਤੂ ਮਰਦੇ ਨੇ, ਉਹ ਕਰਦੇ ਨੇਗੇ।
ਹਾਂਜੀ।
ਉਹ ਤਾਂ ਬਾਬਾ ਹੈ ਹੀ ਕੱਬਾ ਵਾਲਾ ਸੀ, ਉਹ ਤਾਂ ਮੈਨੂੰ ਗੱਲ ਹੀ ਨਾ ਆਉਣ ਦੇਵੇ। ਕੁਛ ਮੈਨੂੰ ਨੌਲੇਜ ਘੱਟ ਆ ਖੇਤੀ ਬਾਰੇ, ਤੈਨੂੰ ਪਤਾ ਹੀ ਹੈਗਾ।
ਹਾਂਜੀ।
ਹੂੰ ਮਸਾ ਬਾਬੇ ਤੋਂ ਮੈਂ ਲਾ ਲਾ ਵੀ ਹੱਥ ਜੋੜ ਕੇ ਖੜਾ ਛੜਾ ਕੇ ਭੱਜਿਆ। ਮੈਂ ਕਿਹਾ ਬਾਬਾ ਸਵੇਰਾ ਤੇਰਾ ਹੱਲ ਕਰਕੇ ਦਊਂਗਾ ਮਸ਼ੀਨ ਦਾ ਮੈਂ।
ਹੂੰ ਹੂੰ ਫਿਰ ਕੀ ਹੋਇਆ ਜੀ?
ਫਿਰ ਬਸ ਕੀ ਸੀਗਾ, ਮੈਂ ਉੱਥੋਂ ਖੜਾ ਛਡਾ ਕੇ ਸੜਕ ਤੇ ਆ ਕੇ ਮੈਂ ਸਾਡੇ ਅਫਸਰਾਂ ਨੂੰ ਫੋਨ ਲਾਇਆ। ਮੈਂ ਕਿਹਾ ਜੀ ਮੈਨੂੰ ਮਸ਼ੀਨ ਬੇਲਣ ਦਾ ਇੰਤਜ਼ਾਮ ਕਰਕੇ ਦਿਓ। ਹੁਣ ਅੱਸੀ ਨੱਬੇ ਕਿੱਲੇ ਵੜਤੇ, ਕਿੰਨਾ ਕੁ ਚਿਰ ਰੋਕੂੰਗਾ ਮੈਂ ਉਹਨਾਂ ਨੂੰ, ਮੈਂ ਕਿਹਾ।
ਹੂੰ ਹੂੰ ਇਹ ਤਾਂ ਹੈਗਾ ਜੀ।
ਹੁਣ ਸਾਹਿਬ ਕਹਿੰਦਾ ਸੀ, ਕਹਿੰਦਾ ਅੱਜ ਬੇਲਣ ਆਊਗਾ ਤੇਰੇ ਕੋਲ ਨੌ ਵਜੇ ਤੱਕ। ਬਸ ਜਾਂਦਾ ਸੀ ਮੈਂ ਤਈਆਂ ਅੱਜ ਸੁਨੇਹਾ ਤਿਆਰ ਹੋ ਗਿਆ।
ਹੂੰ ਹੂੰ
ਹੁਣ ਜਾ ਕੇ ਦੇਖਦੇ ਕਿੰਨੇ ਕਿੱਲੇ ਕਰ। ਹੁਣ ਵੇਲਣ ਵੀ ਇੱਕ ਦਿਨ ਜੇ ਪੱਚੀ ਕਿੱਲੇ ਕੱਢਦਾਗਾ, ਹੁਣ ਪੰਜ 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 ਸੌ ਕਿੱਲਾ ਲਾ ਲਾ, ਇੱਕ ਪਿੰਡ ਦਾ ਲਾ ਲਾ, ਉਹ ਤਾਂ ਵੱਧ ਹੀ ਹੈਗਾ।
ਹੂੰ ਹੂੰ।
ਕਿੰਨੇ ਕੁ ਕੱਢ ਦੂਗਾ ਦਸ ਦਿਨਾਂ ਚ ਅਗਲਾ ਕਹਿੰਦਾ, ਦਸ ਦਿਨਾਂ ਚ ਅਗਲਾ ਪਰਾਂ ਕੰਮ ਨਹੀਂ ਮਿਲਦਾ ਕੱਬਾ ਕੇ।
ਚਲੋ ਜੀ, ਮੈਂ ਥੋੜੀ ਮਜਬੂਰੀ ਸਮਝਦੀ ਹਾਂ ਤੇ ਮਾਹੀ ਦੀ ਪਹਿਲੀ ਦੀਵਾਲੀ ਹੈ ਹਨਾ, ਫਿਰ ਉਹ ਕੀ ਕਹਿਣਗੇ ਮਾਸੀ ਜੀ ਹੋਰੇ ਵੀ ਆਏ ਨਹੀਂ।
ਉਹ ਉਹ ਤਾਂ ਮੈਂ ਉਹ ਤਾਂ ਮੈਨੂੰ ਵੀ ਆ ਵੀ ਯਾਰ ਹੁਣ ਆਪਦੀ ਹੱਥੀਂ ਰਿਸ਼ਤਾ ਕਰਾਇਆ ਸੀ ਵੀ ਆਏ ਨਹੀਂ, ਮੈਨੂੰ ਪਤਾ ਆਸ ਤਾਂ ਹੁੰਦੀ ਆ।
ਨਾਲ ਤਾਂ ਆਪਾਂ ਮਾਹੀ ਨੂੰ ਦੀਵਾਲੀ ਦੇ ਆਵਾਂਗੇ ਤੇ ਨਾਲੇ ਆਪਾਂ ਚਾਹਤ ਨੂੰ ਦਵਾਈ ਦਵਾ ਲਿਆਵਾਂਗੇ ਜੀ।
ਠੀਕ ਆ, ਚੱਲ ਫਿਰ ਐਂ ਕਰ ਲਿਆ, ਸ਼ਾਮ ਨੂੰ ਮੈਂ ਡਿਊਟੀ ਤੋਂ ਕਰ ਦਾਂਗਾ, ਜੇ ਟਾਈਮ ਨਾਲ ਆ ਗਏ ਤਾਂ ਤੈਨੂੰ ਮੈਂ ਫੋਨ ਲਾ ਦੂੰਗਾ, ਚੱਲਣ ਲੱਗਿਆ ਤੂੰ ਤਿਆਰ ਹੋ ਜੀ।
ਠੀਕ ਹੈ ਜੀ।
ਨਾਲ ਤਾਂ ਆਪਾਂ ਦੀਵਾਲੀ ਦੇ ਆਵਾਂਗੇ ਤੇ ਨਾਲੇ ਆਪਾਂ ਦਵਾਈ ਲੈ ਆਵਾਂਗੇ।
ਠੀਕ ਹੈ ਜੀ।
ਕੋਈ ਐਂ ਇਦੋਂ ਬਾਅਦ ਤਾਂ ਸਾਨੂੰ ਟਾਈਮ ਲੱਗਣਾ ਹੀ ਨਹੀਂ ਪਹਿਲਾਂ ਜਮੀ, ਕਿਉਂ ਜਿਵੇਂ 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 ਝੋਨਾ ਵੱਢੀ ਜਾਂਦਾਗਾ ਉਵੇਂ ਸਾਡਾ ਕੰਮ ਵਧੀ ਜਾਂਦਾਗਾ, ਸਾਡੀ ਜ਼ਿੰਮੇਵਾਰੀ ਵਧੀ ਜਾਂਦੀ ਹੈਗੀ।
ਹੂੰ।
ਚੱਲ ਯਾਰ ਮੈਂ ਜਾਣਾਗਾ, ਲੇਟ ਹੋਈ ਜਾਣਾਗਾ ਤੇ ਨੌ ਵੱਜਣ ਵਾਲੇ ਨੇਗੇ, ਦੋ ਕੁ ਮਿੰਟ ਹੀ ਰਹਿ ਗਏ, ਤੇ ਬਸ ਸ਼ਾਮ ਨੂੰ ਹੋ ਜੀ ਤਿਆਰ ਫਿਰ ਤੂੰ।
ਠੀਕ ਹੈ ਜੀ।
ਹਾਂ ਭੈਣੇ ਰਾਣੀ।
ਹਾਂਜੀ ਦੀਦੀ, ਕਿੱਥੇ ਸੀ ਤੁਸੀਂ?
ਮੈਂ ਤਾਂ ਘਰੇ ਹੀ ਸੀਗੀ।
ਮੈਂ ਆਈ ਸੀਗੀ, ਬਾਹਰ ਲੱਗਿਆ ਪਿਆ ਸੀ।
ਉਧਰੋਂ ਤੇ ਦੀਦੀ ਮੇਰੇ ਨਾਲ ਸੁੱਖ ਨੇ ਘਰ ਲੈਤਾ ਸੀਗਾ ਇੱਧਰ ਬਾਹਰ ਖੇਤਾਂ 'ਚ।
ਅੱਛਾ। ਅੱਛਾ, ਚੱਲ ਇਹ ਤਾਂ ਵਧੀਆ ਹੋਇਆ। ਤੇ ਮੈਂ ਤੇਰੀ ਸੱਸ ਦੀ ਪਹਿਲਾਂ ਜ਼ਿਆਦੇ ਬੋਲਦੀ ਸੀਗੀ ਸਾਰਾ ਦਿਨ, ਇਹ ਕਦੇ ਇੱਧਰ ਆ ਗਈ, ਕਦੇ ਇੱਧਰ ਆ ਗਈ। ਚੱਲ ਮੈਨੂੰ ਵਧੀਆ, ਹੁਣ ਸੌਖਾ ਹੋ ਜਾਊਗਾ ਆਉਣਾ।
ਹੋਰ ਆਏਂ ਤਾਂ ਹੈਗਾ, ਪਰ ਊਂ ਐ ਵੀ ਖੇਤਾਂ 'ਚ ਇਕੱਲੀ ਨੂੰ ਰਹਿਣਾ ਪੈਂਦਾ।
ਅੱਛਾ, ਐਂ ਤਾਂ ਡਰ ਜਿਹਾ ਤਾਂ ਲੱਗਦਾ ਹਨਾ।
ਹੋਰ ਨਾਲ।
ਤੇ ਹੁਣ ਤਾਂ ਨਹੀਂ ਆਉਂਦੇ ਤੁਹਾਡੇ ਕੋਲ?
ਨਾ, ਮੇਰੀ ਸੱਸ ਤਾਂ ਨਹੀਂ ਆਈ ਗੀ, ਸੁੱਖ ਤਾਂ ਆ ਕੇ ਗਿਆ ਸੀਗਾ ਇੱਕ ਅੱਧੀ ਵਾਰੀ।
ਅੱਛਾ।
ਹਾਂ, ਤੇ ਉਹ ਉਧਰ ਪਸ਼ੂਆਂ ਨਾਲੋਂ ਠੀਕ ਹੈ ਇੱਧਰ, ਸਾਰੀ ਸਹੂਲਤ ਹੈ।
ਹਾਂ, ਉਧ ਉੱਧਰ ਤਾਂ ਵਧੀਆ ਸੀਗਾ ਨਾ, ਚੋਣ ਚੱਲਣ ਲੱਗ ਜਾਂਦਾ ਸੀ, ਮੀਂਹ ਪੈ ਜਾਂਦਾ ਸੀ, ਬਹੁਤ ਔਖਾ ਸੀ ਉੱਧਰ ਤਾਂ ਤੈਨੂੰ।
ਹੋਰ ਉਧਰ ਤਾਂ ਔਖਾ ਹੀ ਸੀਗਾ, ਨਾ ਰੋਟੀ ਖਾਣ ਦਾ ਜੀਅ ਕਰਦਾ ਸੀ ਪਸ਼ੂਆਂ 'ਚ ਸਾਰਾ ਦਿਨ।
ਹਾਂ, ਤਾਂ ਹੀ ਫਿਰ ਮੈਂ ਉੱਧਰ ਆਉਂਦੀ ਨੀ ਸੀਗੀ, ਤੇ ਕੁਛ ਤੇਰੀ ਸੱਸ ਉੱਧਰ ਬੈਠੀ ਰਹਿੰਦੀ ਸੀ ਨਾ, ਉਹ ਉਹਦੀ ਦੇਖ ਲਾਂਦੀ ਸੀਗੀ ਵੀ ਰਾਣੀ ਆ ਗਈ।
ਹਾਂ, ਉਹਦੀ ਨਿਗਾਹ ਤਾਂ ਬਾਹਰ ਰਹਿੰਦੀ ਸੀ। ਹਾਂ, ਹੁਣ ਆ ਜਾ ਕਰ ਭੈਣੇ, ਮੈਂ ਵੀ ਇਕੱਲੀ ਹੁੰਦੀ ਹਾਂ ਇੱਧਰ, ਤੈਨੂੰ ਪਤਾ ਹੀ ਹੈ ਫਿਰ।
ਹਾਂ, ਹੁਣ ਆ ਜਾ ਕਰੂੰਗੀ।
ਹੂੰ, ਹੁਣ ਅੱਗੇ ਤਾਂ ਤੇਰੇ ਜਵਾਕ ਆਏ ਸੀ, ਹੁਣ ਤਾਂ ਉਹ ਵੀ ਨਹੀਂ ਆਏ ਕਦੇ ਮੇਰੇ ਕੋਲੇ।
ਤਾਂ ਹੀ ਨੀ ਆਉਣ ਦਿੰਦੀ ਤੇਰੀ ਸੱਸ ਕਰਕੇ ਮੈਂ ਮੈਂ ਕਿਹਾ ਉਹ ਬੋਲਦੀ ਰਹਿੰਦੀ ਆ ਸਾਰਾ ਦਿਨ ਫਿਰ।
ਹਾਂ, ਇਹ ਤਾਂ ਹੈਗਾ ਹੀ ਹੈ ਫਿਰ।
ਹਾਂ, ਹੁਣ ਆ ਜਿਆ ਕਰੂੰਗੀ ਬਸ।
ਹੂੰ, ਆ ਜਾ ਕਰੀ, ਮਾਰ ਲਈ ਗੇੜਾ ਹੁਣ।
ਐਂ ਤਾਂ ਜਵਾਕ ਵੀ ਬਹੁਤ ਕਹੇ ਸੀ ਮਾਸੀ ਕੋਲ ਜਾਣਾ, ਮੈਂ ਆਪ ਹੀ ਨੀ ਆਉਣ ਦਿੰਦੀ ਸੀਗੀ।
ਅੱਛਾ, ਜਵਾਕਾਂ ਦਾ ਤਾਂ ਜੀਅ ਕਰਦਾ ਹੀ ਹੈ ਮੇਰੇ ਕੋਲ, ਵਧੀਆ ਖੇਡਦੇ ਰਹਿੰਦੇ ਸੀ ਨਾਲ।
ਜੀ ਕਰਦਾ, ਹੋਰ ਪਹਿਲਾਂ ਸਾਰਾ ਦਿਨ ਖੇਡਦੇ ਰਹਿੰਦੇ ਸੀਗੇ।
ਹੂੰ।
ਮਸਾਂ ਰੋਕ ਰੋਕ ਰੱਖਦੀ ਸੀ ਉਹਨੇ ਨੂੰ।
ਚਲੋ ਹੁਣ ਭੇਜ ਦਿਆ ਕਰਿਓ।
ਹਾਂ, ਹੁਣ ਆ ਜਿਆ ਕਰਾਂਗੇ ਅਸੀਂ।
ਹਾਂ, ਹੋਰ ਠੀਕ ਆ ਘਰੇ ਸਾਰੇ?
ਹਾਂ, ਠੀਕ ਆ ਦੀਦੀ।
ਤੇ ਭੈਣੇ ਪਿੰਡ ਤਾਂ ਨਹੀਂ ਗਈ?
ਹਾਂ ਦੀਦੀ, ਮੈਂ ਜਾ ਕੇ ਆਈ ਸੀ ਨਾ, ਕਾਹਲੀ ਕਾਹਲੀ ਜੀ ਚ ਗਈ ਸੀ ਉੱਧਰ, ਤੁਹਾਡੇ ਘਰੇ ਤਾਂ ਗੇੜਾ ਹੀ ਨਹੀਂ ਵੱਜਿਆ ਮੈਥੋਂ।
ਅੱਛਾ, ਜਾ ਕੇ ਨਹੀਂ ਆਏ ਕਿ?
ਨਾ, ਜਾ ਕੇ ਨਹੀਂ ਆਈ, ਕਾਹਲੀ ਜੀ ਸੀ ਬਸ, ਉਹਦੀ ਮੁੜ ਆਈ ਸੀਗੀ ਮੈਂ।
ਅੱਛਾ, ਤਾਂ ਹੀ ਫਿਰ ਉਹਨਾਂ ਨੇ ਨਹੀਂ ਗੱਲ ਕਰੀ, ਨਹੀਂ ਤਾਂ ਕਾਲੇ ਵੀਰੇ ਹੋਰੀ ਦੱਸ ਦਿੰਦੇ ਵੀ ਰਾਣੀ ਆਈ ਸੀ।
ਹਾਂ, ਫੇਰ ਤਾਂ ਉਹ ਟੱਕਰੀ ਨਹੀਂ ਹੈਗੇ, ਬਾਕੀ ਫਿਰ ਆਰੂ ਚ ਅੱਗੇ ਤਾਂ ਮਿਲ ਜਾਂਦੇ ਸੀਗੇ।
ਹਾਂ।
ਚੱਲ ਆਹੀ ਹੁੰਦਾ, ਕਾਹਲ 'ਚ ਮਸਾਂ ਟਾਈਮ ਨਿਕਲਦਾ।
ਹੋਰ।
ਹੂੰ, ਚੱਲ ਠੀਕ ਆ ਦੀਦੀ ਫਿਰ।
ਠੀਕ ਹੈ।
ਆ ਜਿਓ ਚੰਗਾ ਮੇਰੇ ਕੋਲੇ।
ਹਾਂ, ਜ਼ਰੂਰ ਆਵਾਂਗੇ।
ਠੀਕ ਹੈ ਦੀਦੀ।
ਠੀਕ।
ਲੈ ਆਹੀ ਫਰਕ ਹੁੰਦਾ ਆਪਦੇ ਭੈਣ ਭਾਈ ਦਾ, ਜੇ ਇੱਕ ਦਿਨ ਨਾ ਦਿਖੀ ਤਾਂ ਬਿੰਦ 'ਚ ਫੋਨ ਕਰਕੇ ਪੁੱਛ ਲਿਆ ਰਾਣੀ ਨੇ ਵੀ ਕਿੱਧਰ ਗਈ।
ਚੱਲ ਲੱਗਦੇ ਹੱਥ ਸਾਰੀ ਲਾਉਂ ਗੁਰੂ ਘਰ ਵੀ ਡੇਰੇ 'ਚ ਵੀ।
ਕੀ ਕਰੀ ਜਾਂਦਾ ਪੁੱਤ?
ਚੂੰਗੜੇ ਸਾਹ ਕਰਨਾ ਵਾ, ਮੈਂ ਨਵੀਂ ਤਾਂ ਹੈਗੇ ਨੇ ਐਤਕੀ ਲਏ ਆਪਾਂ ਦੀਵਾਲੀ ਨੂੰ।
ਹੋਰ ਧੋ ਕੇ ਵਧੀਆ ਬਣ ਜਾਣਗੇ ਪੁੱਤ, ਇਹਨਾਂ ਨੂੰ ਕੀ ਹੋਇਆਗਾ?
ਹਾਂ, ਇਹ ਲਾਉਂਗਾ ਮੈਂ।
ਹੋਰ ਲਾਇਆ ਆਈ।
ਤੇ ਨਾਲੇ ਗੁਰੂ ਘਰ ਡੇਰੇ ਸਾਰੇ।
ਹੋਰ ਉੱਥੇ ਲਾਇਆ ਪੁੱਤ।
ਹੋਰ ਊਂ ਭੀੜ ਬਹੁਤ ਹੁੰਦੀ ਆ ਆਪਣੇ ਟੱਲੇ ਤੇ ਬੁੱਧਵਾਰ ਨੂੰ।
ਉਹ ਤਾਂ ਹੁੰਦੀ ਆ ਪੁੱਤ, ਸਾਰਾ ਪਿੰਡ ਹੀ ਮੰਨਦਾ ਟੱਲਿਆਂ ਨੂੰ, ਸੁੱਖ ਨਾਲ ਪਹਿਲੇ ਦਿਨ ਹੀ ਪਹਿ- ਮੰਨਦੇ ਨੇ।
ਹੈਂ? ਨਹੀਂ, ਕਲਾ ਬਹੁਤ ਆ, ਮੰਨ ਲਾ ਹਰੇਕ ਦੀ ਸੁੱਖ ਪੂਰੀ ਹੁੰਦੀ ਹੈ ਜਿਹੜਾ ਕੋਈ ਨੇਚਾ ਨਾਲ ਸੇਵਾ ਕਰਦਾ।
ਹਾਂ, ਨਾਲੇ ਆਪਾਂ ਤਾਂ ਪਹਿਲੇ ਦਿਨ ਹੀ ਜਾਂਦੇ ਆ।
ਹਾਂ, ਆਪਣੇ ਪਿੰਡੋਂ ਜੈਬ ਦੀ ਨਿਗਾਹ ਆ ਗਈ ਸੀ ਕਹਿੰਦੇ।
ਫੇਰ ਹੈਗੀ ਆ ਬਈ।
ਜਮਾ ਸਾਰੇ ਡਾਕਟਰਾਂ ਨੇ ਜਵਾਬ ਦੇਤਾ ਸੀ, ਸੁੰਭਰਿਆ ਕਰੇ, ਸੇਵਾ ਕਰਿਆ ਕਰੇ।
ਫੇਰ ਬਹੁਤ ਸਖਤੀ ਹੈ ਤਾਂ ਟੱਲਿਆਂ 'ਚ ਤਾਂ।
ਹਾਂ, ਤੇ ਨਾਲੇ ਮੈਂ ਫਿਰ ਮੈਂ ਕੱਲ ਨੂੰ ਜਾਊਂਗਾ ਉੱਥੇ ਤਾਂ।
ਵਗ ਜੀ ਪੁੱਤ, ਕੋਈ ਨਾ ਕੋਈ ਨਾ, ਧੋ ਲੈ ਨੂੰ ਸੁੱਕਣੇ ਪਾ ਦੇ ਮਾੜੇ ਜੇ, ਮੁੱਦੇ ਮਾਰ ਦੇ ਉੱਥੇ, ਪਾਣੀ ਚੜ ਜੂਗਾ ਇਹਨਾਂ ਦਾ।
ਹਾਂ, ਪਾ ਦੇਣਾ, ਪਾ ਦੇਣਾ।
ਲੈ ਤੂੜੀ ਲੈ ਤਾਂ ਆਇਆ, ਪਰ ਇੱਕ ਗੱਲ ਆ, ਰੋਣ ਨਿਕਲਦਾ ਜਾ ਕੇ। ਹਰਸ਼ ਹੋਣਾ ਨਾ ਬਾਗਲ ਸੁੰਨਾ ਸੁੰਨਾ ਲੱਗਣ ਲੱਗ ਗਿਆ। ਚੱਲ ਪਾਉਣਾ ਜਾ ਕੇ ਤੂੜੀ, ਦੇਖਾਂ ਸਬਜ਼ੀ ਵਾਲੀ ਬਾਲਟੀ ਪਾਣੀ ਛਿੜਕ ਦਿੰਨੇ ਆ। ਉਹ ਮਾਈ ਤੂੰ ਆ ਕਰੀ ਜਾਨੀ ਆ?
ਕੋਈ ਨਹੀਂ, ਮੈਂ ਕਰ ਲੂੰਗੀ।
ਕੋਈ ਗੱਲ ਨਹੀਂ, ਮੈਂ ਆਪੇ ਹੀ ਕਰ ਦੂੰਗਾ।
ਨਹੀਂ ਨਹੀਂ, ਮੈਂ ਕਰ ਲੈਂਦੀ ਹਾਂ।
ਹੈਂ
ਮੈਂ ਕਰ ਦੂੰ, ਕੋਈ ਨਾ।
ਆ ਧਰ ਦੇ ਇੱਧਰ, ਬਸ ਰਹਿਣ ਦੇ ਤੂੰ, ਉਹ ਰੰਗ ਕਾਲਾ ਹੋ ਜੂ ਤੇਰਾ।
ਨਹੀਂ ਨਹੀਂ, ਮੈਂ ਕਰ ਲੈਂਦੀ ਹਾਂ।
ਐਂ।
ਕਿਧਰੇ ਨਹੀਂ ਕੁਛ ਹੁੰਦਾ।
ਹਾਂ, ਬਾਕੀ ਤੈਨੂੰ ਅਲਰਜੀ ਜੀ ਆ ਤੋਂ ਤੂੜੀ ਤੋਂ।
ਹਾਂ।
ਹਾਂ, ਆ ਲੋੜ ਨਹੀਂ, ਠੀਕ ਆ, ਤੂੰ ਅੰਦਰ ਵਗ ਜਾ, ਮੈਂ ਆਪੇ ਪਾ ਲੂੰ ਤੂੜੀ। ਕੰਮ ਕਰਨ ਨੂੰ ਤਾਂ ਮਾਈ ਦੀ ਮੀਆਂ ਵਰਗੀ ਆ ਕੁੜੀ, ਜਿਵੇਂ ਲੜੀ ਜਾਂਦੀ ਨੇ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਸਾਰਾ ਕੰਮ ਕਰਦੀ ਹੈਗੀ। ਦੱਸੋ
ਲੈ ਆਹ ਨਵਾਂ ਮੰਜਾ ਇੱਥੇ ਸੱਟ ਰੱਖਿਆ ਤੂੜੀ 'ਚ, ਇਹਨੂੰ ਵੀ ਬਾਹਰ ਕੱਢ ਕੇ ਧੋਊਂਗੀ। ਕਾਲੇ ਵੀਰੇ ਹਰੀ ਆ ਜਾਂਦੇ ਆ ਫਿਰ, ਮੰਜੇ ਵੀ ਥੋੜ੍ਹੇ ਨੇ, ਨਾਲੇ ਇੱਟਾਂ ਜਿਹੀਆਂ ਵੀ ਚੁਕਾਊਂਗੀ। ਸੌ ਸੱਪ ਸਪੂਲੀ ਵੜ ਜਾਂਦੀ ਆ ਖੇਤਾਂ 'ਚ ਤਾਂ।
ਆ ਪੁਲਿਸ ਦੀ ਗੱਡੀ ਕਿਹਦੇ ਆਉਂਦੀ ਆ? ਮੈਨੂੰ ਲੱਗਦਾ ਸਾਡੇ ਆਉਂਦੀ ਆ। ਬੇ ਸੁੱਖ,
ਕਿਵੇਂ ਮੈਂ ਰੋਲਿਆ ਪਾਉਂਦੀ ਤੁਰੀ ਹੋਣੀ ਆ? ਹਾਂ,
ਪੁਲਿਸ ਆਈ ਜਾਂਦੀ ਆ ਵੇ,
ਓਏ ਪੁਲਿਸ ਤਾਂ ਊਂ ਆਉਂਦੀ ਹੋਣੀ ਇੱਧਰ, ਹੋਰ ਕਿਤੇ ਆਉਂਦੀ ਹੋਣੀ।
ਮੈਨੂੰ ਡਰ ਲੱਗੀ ਜਾਂਦਾ ਹੈਗਾ ਬਾਈ ਜਾਣਿਆ।
ਮਾਂ ਤੇਰੀ ਸਹੀ ਆ, ਉਹ ਆ ਗਈ ਪੁਲਿਸ ਤਾਂ। ਹੁਣ ਕੀ ਤੈਨੂੰ ਮੈਂ ਕਹੀ ਗਿਆ, ਹੁਣ ਕੀ ਕਹੂੰਗਾ ਮੈਨੂੰ?
ਚੱਲ ਚੁੱਪ ਕਰ ਜਾ, ਦੇਖ ਲੈ।
ਹੈਂ?
ਸੁੱਖ ਤੂੰ ਹੀ ਆ ਓਏ?
ਹਾਂ ਬਈ, ਸੁੱਖ ਤਾਂ ਮੈਂ ਹੀ ਆ
ਚੱਲ ਬੈਠ ਗੱਡੀ 'ਚ।
ਬਈ।
ਵੇ ਭਾਈ, ਇਹਨੇ ਕੀ ਕਹਿਣਾ ਮੇਰੇ ਮੁੰਡੇ ਨੇ?
ਇਹ ਕੀ ਹੋ ਗਿਆ?
ਮੇਰੇ ਮੁੰਡੇ ਨੇ ਕੀ ਕਹਿਣਾ?
ਕੋਈ ਨਹੀਂ, ਉਹਦਾ ਥਾਣੇ 'ਚ ਜਾ ਕੇ ਦੱਸਾਂਗੇ ਕੀ ਕਰਾਂ।
ਉਹ ਕਮਾਲ ਕੇ ਦੱਸ ਵੀ ਪਹਿਲਾਂ ਗੱਲ ਕੀ ਹੋਈ, ਦੱਸੋ ਵੀ ਗੱਲ
ਤੇ ਗੱਲ ਦੱਸਤਾ ਦੇ, ਆਏ
ਕੋਈ ਨਹੀਂ,
ਦੱਸੋ।
ਕਿਵੇਂ ਲੈ ਜੂਗਾ ਤੂੰ ਫੜ ਕੇ?
ਦੱਸਾਂਗੇ, ਥਾਣੇ
ਲੈ
ਤੇ ਆਏ ਕਿਵੇਂ ਲੈ ਜੂ ਭਾਈ ਤੂੰ ਫੜ
ਚੱਲ ਪਹਿਲਾਂ।
ਉਹ ਦੱਸ,
ਕੇ?
ਲੱਛਣ ਕੀ ਫੜਿਆ? ਚੱਲ ਬੈਠ ਗੱਡੀ 'ਚ।
ਉਹ ਲੱਛਣ ਮੈਂ ਕੀ ਕਰਦਾ?
ਭਾਈ ਲੱਛਣ ਕੀ ਫੜਿਆ? ਤੂੰ ਸਾਡੀ ਰਿਸ਼ਤੇਦਾਰੀ ਚੋਂ ਆਈ ਆ।
ਕੌਣ ਆਈ ਹੈ ਰਿਸ਼ਤੇਦਾਰੀ ਚੋਂ? ਬੁਲਾ ਉਹਨੂੰ।
ਕੀ ਉਹ ਕੀ ਗੱਲ ਕੀ ਹੋ ਗਈ, ਦੱਸ ਤਾਂ ਮੈਨੂੰ।
ਪਤਾ ਨਹੀਂ ਕੀ ਹੋ ਰਿਹਾ ਮਾਹੀ।
ਇਹ ਕਹਿੰਦਾ ਰਾਤ ਦਾ ਫੋਨ ਕਰਿਆ ਕਿਸੇ ਨੇ।
ਕਿਹਨੇ ਫੋਨ ਕਰਤਾ ਤੈਨੂੰ? ਦੱਸ ਤਾਂ, ਫੋਨ ਕਿਹਨੇ ਕਰਿਆ ਤੇ ਕਿਵੇਂ ਆਇਆ ਫੋਨ?
ਫੋਨ ਆਇਆ ਮੈਨੂੰ ਤੇਰੇ ਘਰ ਵਾਲੀ ਦਾ, ਰਾਤ ਦੇ ਭਾਂਡੇ ਭੰਨੀਆਂ ਨਾ ਪੀ ਪੀ ਕੇ ਦਾਰੂ।
ਕਿਹੜੀ ਘਰ ਵਾਲੀ?
ਉਹ ਮੈਂ ਦਾਰੂ ਨਹੀਂ ਪੀਂਦਾ, ਆ ਪੁੱਛ ਲਓ, ਦਾਰੂ ਪੀਂਦਾ ਮਾਹੀ ਮੈਂ?
ਨਹੀਂ, ਤੁਹਾਨੂੰ ਕਿਹਨੇ ਕਾਲ ਕਰੀ ਆ?
ਫੋਨ ਆਇਆ ਮੈਨੂੰ, ਸੁੱਖ ਦੇ ਘਰ ਵਾਲੀ ਨੇ ਫੋਨ ਕੀਤਾ
ਇਹ ਕਹਿੰਦਾ ਸੁੱਖ ਦੇ ਘਰ ਵਾਲੇ ਨੇ ਫੋਨ ਕਰਿਆਗਾ ਕਹਿੰਦਾ।
ਉਹ ਬਾਈ ਪਹਿਲਾਂ ਪਤਾ ਕਰ ਲਿਆ ਕਰੋ ਯਾਰ, ਮੈਂ ਤਾਂ ਦਾਰੂ ਹੀ ਨਹੀਂ ਪੀਂਦਾ ਹੈਗਾ।
ਮੈਨੂੰ।
ਖੜੀ ਮੇਰੇ ਘਰ ਵਾਲੀ, ਪੁੱਛ ਲੈ ਤੂੰ।
ਮੈਂ ਤਾਂ ਕੋਈ ਕਾਲ ਹੀ ਨਹੀਂ ਕਰੀ ਵੈਸੇ ਵੀ।
ਅੱਛਾ, ਤੁਸੀਂ ਫੋਨ ਨਹੀਂ ਕੀਤਾ ਤਾਂ ਫਿਰ ਇਹ ਫੋਨ ਕੀਤਾ ਗਾ?
ਕਿਹੜਾ ਨੰਬਰ ਜੀ ਮੈਨੂੰ ਦੱਸੋ।
ਨੰਬਰ ਪੁੱਛ ਮੁੰਡਿਆ ਸਮਾਰ ਕੇ।
ਹਾਂ,
ਅਠੱਤਰ ਇੱਕ ਸੌ ਪੰਤਾਲੀ ਅਠਾਈ ਤਿੰਨ ਸੌ ਉਣਾਨਵੇਂ।
ਉਹ ਭਰਾਵਾ ਤਾਂ ਖੱਬੀ ਖਾਣ ਖਾਣ ਕੋਲੇ ਸੁੱਖ ਦਾ ਹੈਗਾ, ਤੁਸੀਂ ਪਤਾ ਤਾਂ ਕਰ ਲਿਆ ਕਰੋ ਬਾਈ ਯਾਰ ਪਹਿਲਾਂ ਯਾਰ।
ਭਾਈ ਪਹਿਲਾਂ ਆਉਣ ਵੇਲੇ ਪਤਾ ਤਾਂ ਕਰ ਲਿਆ ਕਰੋ ਵੀ ਨਾ ਪੁੱਛ ਲਿਆ ਕਰੋ, ਪਿਓ ਦਾ ਨਾਂ ਪੁੱਛ ਲਿਆ ਕਰੋ, ਮੁੰਡੇ ਦਾ ਪੁੱਛਿਆ ਕਰੋ, ਮੁੰਡੇ ਦਾ ਦਾਰੂ ਪੀਂਦਾ।
ਹਾਂ, ਉਹ ਇੰਨੀ ਸਾਡੀ ਇੱਜ਼ਤ ਆ, ਤੁਸੀਂ ਸਾਡੀ ਬੇਇੱਜ਼ਤੀ ਕਰਕੇ ਰੱਖਤੀ।
ਅਹ ਮੈਂ ਆਖ ਲਿਆ ਸਾਡੀ ਬਹੂ ਨੇ ਫੋਨ ਕਿਤੋਂ ਕਰਦਾ ਨਾ, ਮੁੰਡਾ ਦਾਰੂ ਪੀਂਦਾ ਗਾ ਸਾਡਾ।
ਹਾਂ, ਨਾ ਮੈਂ ਦਾਰੂ ਪੀਤੀ ਤੇਰੇ ਪਿੰਡ ਚ ਗਲੀ ਆਂਢ ਮਹੱਲੇ ਚ ਕਿੰਨੀ ਇੱਜ਼ਤ ਆ ਪਤਾ ਤੁਹਾਨੂੰ?
ਦੇਖ ਲੈ ਕੁੜੀਏ
ਮਾੜਾ ਮੋਟਾ ਪਤਾ ਕਰਿਆ ਕਰੋ ਤੁਸੀਂ ਮਾੜੀ ਮੋਟੀ ਗੱਲ ਦਾ।
ਵੀ ਚੱਲ ਮੁੰਡਿਆ ਗਲਤ ਫਹਿਮੀ ਹੋ ਗਈ ਹੋ ਵਿਚਾਰੇ ਨੂੰ।
ਹਾਂ,
ਆ ਜਾ ਵੀ ਭਾਈ, ਚਾਹ ਪਾਣੀ ਪੀ ਜਾ।
ਇਹਦੇ 'ਚ ਮੇਰੀ ਕੀ ਗਲਤੀ ਹੈ? ਮੈਂ ਤੈਨੂੰ ਨਾ ਪੁੱਛਿਆ ਸੀ ਆ ਕਿ ਸੁੱਖ ਤੂੰ ਕਿਹਾ ਮੈਨੂੰ, ਮੈਂ ਸੁੱਖ ਤੂੰ ਹੀ ਹੈ। ਫਿਰ
ਉਹ ਫਿਰ ਮੈਂ ਤਾਂ ਹੁਣ ਕਹਿਣੀ ਨਾ ਮੇਰਾ ਸੁੱਖ ਹੈ, ਮਾੜਾ ਮੋਟਾ ਪਤਾ ਤਾਂ ਕਰਿਆ ਕਰੋ ਨਾ ਬਾਈ ਯਾਰ ਤੁਸੀਂ। ਬੰਦੇ ਦਾ ਨਾਂ ਉਹ ਵੱਡਾ ਨਾਂ ਵੀ ਹੁੰਦਾ ਕੋਈ, ਲਾਣਾ ਵੀ ਹੁੰਦਾ।
ਫਿਰ ਗਲਤਫਹਿਮੀ ਹੋ ਜਾਂਦੀ ਹੈ, ਗਲਤਫਹਿਮੀ ਹੋ ਜਾਂਦੀ ਹੈ। ਹੁਣ ਲੋਕ ਕਹਾਉਂਦੀ ਬਹੁਤ ਨੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰ ਕਰਕੇ।
ਕੋਈ ਤਾਂ ਵੀ ਹੈਗੇ, ਸਾਡੀ ਤਾਂ ਬੇਇੱਜ਼ਤੀ ਹੋ ਗਈ ਯਾਰ ਪਿੰਡ 'ਚ, ਸਾਡੀ ਤਾਂ ਬੇਇੱਜ਼ਤੀ ਹੋ ਗਈ ਨਾ ਆਂਢ ਗੁਆਂਢ 'ਚ, ਆਲਾ ਕੀ ਆਖੂਗਾ?
ਚਲ ਠੀਕ ਹੈ ਭਰਾ, ਗਲਤੀ ਹੋ ਗਈ।
ਕੋਈ ਗੱਲ ਨਹੀਂ ਬਾਈ, ਪਰ ਅੱਗੇ ਤੋਂ ਦੇਖ ਦੂਖ ਕੇ ਆਇਆ ਕਰੋ ਯਾਰ ਮਾੜਾ ਮੋਟਾ।
ਹੋਰ ਪੁੱਛ ਪੜਤਾਲ ਕਰਿਆ ਕਰੋ।
ਦੇਖ ਲਾ ਮਾਹੀ, ਸਰੀ ਪਿਆ ਪੁਲਿਸ ਵਾਲਿਆਂ ਦਾ ਵੀ।
ਮੈਂ ਤਾਂ ਕਿਤੇ ਮਾਹੀ ਨਹੀਂ ਕਰਤਾ,
ਨਹੀਂ ਮੰਮਾ ਜੀ, ਮੈਂ ਕੀ
ਲੈ ਮਾਹੀ ਕਿਉਂ ਕਰੂ, ਮੈਂ ਕਿਹੜਾ ਦਾਰੂ
ਮੈਂ ਤਾਂ
ਕਰਨਾ।
ਪੀਣਾ?
ਚੌੜ ਕਰਦੀ ਸੀਗੀ।
ਹਾਂ,
ਮੁੰਡਾ ਤਾਂ
ਦੇਖ ਲਾ, ਮੈਂ ਤਾਂ ਡਰ ਗਿਆ ਸੀ ਮਾਂ, ਮੈਂ ਸੱਚੀ ਪੁਲਿਸ ਆ ਗਈ।
ਨੀ ਮੈਂ
ਮਾਹੀ ਤਾਂ ਆਪ ਡਰ ਕੇ ਭੱਜ ਗਈ ਹੈ ਨਾ ਉਧਰੋਂ।
ਹੋਰ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਨੀ ਮਾਹੀ ਪਾਣੀ ਲਿਆ ਕੇ ਦੇਈਂ ਪੁੱਤ ਬਣ ਬਹਿ ਜਾ ਵੇ ਮੁੰਡਾ ਉਰੇ ਆਵੇ।
ਹਾਂ, ਪਾਣੀ ਲੈ ਕੇ ਦੇ ਮਾਹੀ।
ਹਾਂਜੀ ਲਿਓ।
ਵੇ ਮੁੰਡਾ ਮੈਂ ਤਾਂ ਕਿਤੇ ਕਾਲੇ ਨੇ ਭੇਜਤੀ ਪੁਲਿਸ ਵੇ, ਪੰਗਾ ਖੜਿਆ ਹੋ ਗਿਆ।
ਤੈਨੂੰ ਕੀ ਲੱਗਿਆ? ਮੈਨੂੰ ਤਾਂ ਆਪ ਹੀ ਲੱਗਿਆ ਸੀਗਾ ਵੀ ਕਾਲੇ ਨੇ ਭੇਜਤੇ ਕਿਤੇ।
ਜੇ ਜੇ ਤੇਰੀ ਬਾਂਹ ਜੀ ਫੜ ਲਈ, ਕਹਿੰਦੇ ਸੁੱਖਾ ਦੇਖ ਲਾ ਨਾ ਤੇ ਨਾ ਪੈ ਗਿਆ ਬਹਿ ਜਾਣਿਆ।
ਹੋਰ ਮੈਂ ਤਾਂ ਡਰ ਗਿਆ ਸੀ ਮਾਂ। ਸਾਥ ਦੇਖ ਲਾ, ਹੁਣ ਅ- ਮੇਰੀ ਗੱਲ ਸੁਣ ਲਾ ਮਾਂ, ਹਜੇ ਤਾਂ ਨਾਂ ਤੇ ਨਾ ਹੀ ਪਿਆ ਹੈਗਾ।
ਹਾਂ
ਪਰ ਮੈਂ ਆਹ ਹਕੀਕਤ ਹੋਣ ਵਾਲੀ ਆ, ਮੈਨੂੰ ਲੱਗਦਾ ਗੱਲ ਆ ਸੱਚੀ ਹੋਣ ਵਾਲੀ ਆ।
ਵੇ ਸੱਚੀ ਦਾ ਸੱਚੀ ਮੇਰੇ ਤਾਂ ਹੁਣੀ ਹੱਡ ਪੈਰ ਦੁਖੀ ਜਾਂਦੇ ਨੇ, ਲੱਤਾਂ ਕੰਮੀ ਜਾਂਦੀਆਂ ਨੇ ਬਹਿ ਜਾਣਿਆ।
ਉਹੀ ਤਾਂ ਗੱਲ ਆ, ਜੇ ਸੱਚੀ ਕਾਲੇ ਨੇ ਪੁਲਿਸ ਭੇਜਤੀ। ਪੁਲਿਸ ਜੀ ਦੇਖ ਕਿੰਨਾ ਗਰਮ ਸੁਭਾਅ ਸੀ ਬੰਦੇ ਦਾ, ਰੁੱਖਾ ਕਿੰਨਾ ਸੀ ਨਾ ਦੇਖ ਲਾ।
ਰੋ ਹੋਰ
ਨਾਲੇ ਗਲਤੀ ਕਰੀ ਨਾ ਬਾਈ, ਪੂਰਾ ਡਰ ਕੇ ਗਿਆ ਗਾ, ਕਹਿੰਦਾ ਫਿਰ ਕੀ ਹੋ ਗਿਆ।
ਚੁੱਪ ਕਰ ਜਾ।
ਮਾਹੀ ਨੂੰ ਵੀ ਡਰਾਤਾ ਵਿਚਾਰੀ ਨੂੰ ਪਤਾ।
ਹੋਰ ਮਾਹੀ ਆਖੂ ਪਤਾ ਨਹੀਂ ਕਾਹਤੋਂ ਆ ਗਈ ਇਹਨਾਂ ਦੇ ਪੁਲਿਸ।
ਹੋਰ ਉਹੀ ਤਾਂ ਗੱਲ ਆ।
ਮੈਂ ਵੀ ਸੋਚ ਰਹੀ ਸੀ ਪਤਾ ਨਹੀਂ ਕੀ ਹੋ ਗਿਆ।
ਆ ਤਾਂ ਉਹੀ ਆ ਜਾਂਦੇ ਕੀ ਵਾਰ ਨਾ ਤੇ ਨਾ ਪਿਆ, ਲੋਕ ਤਪਾਉਂਦੀ ਵਾਲਾ ਨੇ ਇਹਨਾਂ ਨੂੰ। ਜੇ ਮਾੜੀ ਜਿਹੀ ਕੋਈ ਜੇ ਮਾੜੀ ਜਿਹੀ ਕੋਈ ਗੱਲ ਹੁੰਦੀ ਹੈਗੀ, ਉਹ ਚੱਕ ਕੇ ਬੜੀ ਫੋਨ ਮਾਰਦੀ ਇੱਕ ਸੌ ਬਾਰਾਂ ਤੇ।
ਇੱਕ ਸੌ ਬਾਰਾਂ ਤੇ ਉਹਦੇ ਨੰਬਰ ਫੋਨ ਕਰ ਦਿੰਦੇ ਨੇ।
ਮੈਂ ਵੀ ਸੋਚਿਆ, ਮੈਂ ਤਾਂ ਕੋਈ ਕਾਲ ਹੀ ਨਹੀਂ ਕਰੀ, ਹੋਰ ਕਾਲ
ਹੋਰ ਉਹੀ ਤਾਂ ਗੱਲ ਆ।
ਇਹਨੂੰ ਨਾ ਦੱਸ ਦੇ ਇੱਕ ਸੌ ਬਾਰਾਂ।
ਹੋਰ ਮਾਹੀ ਕੰਮ ਕੁਮ ਕਰ ਲੈ ਹਰਾ।
ਹਾਂਜੀ, ਹੋ ਗਿਆ।
ਮੈਂ ਤਾਂ ਹਲਕਾ ਸਕਾਤਾ ਪੁਲਿਸ ਵਾਲੇ ਨੇ ਮਾਂ।
ਮੇਰਾ ਤਾਂ ਆਪ ਵੇ ਲੱਤਾਂ ਕੰਮਣ ਲੱਗ ਗਈਆਂ।
ਹੋਰ ਖਿੱਚਿਆ ਤਾਂ ਲੱਗਦਾ ਹਿਸਾਬ ਨਾਲ ਸੀ, ਖਿੱਚਦਾ ਕਿਵੇਂ ਸੀਗਾ?
ਹੋਰ ਇਹ ਤਾਂ ਬਾਬਾ ਮੈਂ ਬੋਲ ਪਈ ਤਾਂ ਗੱਲ ਰਾਹ ਪਾ ਗਈ, ਨਹੀਂ ਤੈਨੂੰ ਲੈ ਜਾਂਦਾ ਬਿਠਾਏ ਗੱਡੀ 'ਚ।
ਹਾਂ, ਉਹ ਤਾਂ ਮੈਂ ਕਰੜਾ ਹੋ ਗਿਆ ਮਾਂ, ਪਹਿਲੇ ਦੁਨੀ ਕਰੜਾ ਮੈਂ ਪੁਲਿਸ ਵਾਲਿਆਂ ਮੂਹਰੇ ਸਿੱਧਾ ਹੋ ਜਾਂਦਾ ਉਹਨਾਂ ਮੈਂ।
ਚੱਕਾ ਚੁੱਪ ਕਰ ਜਾ, ਵਡਿਆਈ ਨਾ ਮਾਰ।
ਹਾਂ, ਚੱਲ ਕੋਈ ਗੱਲ ਨਹੀਂ ਮਾਂ, ਹੁਣ ਕੇਰਾਂ ਤਾਂ ਟਲ ਗਈ, ਠੀਕ ਹੈ, ਲਾਜ ਰਹੇਗੀ।
ਬਚ ਗਏ, ਹਾਏ ਹਾਏ ਵਧੀਆ ਬਚ ਗਏ ਆਪਾਂ ਤਾਂ।
ਹਾਂ, ਲੈ ਮੈਂ ਸੰਨੀ ਲਾਉਣਾ ਫਿਰ, ਬੜਾ ਹੋ ਜਾਂਦਾ ਕੰਮ ਹੋਇਆ ਸੀ।
ਰਲਾ ਦੇਵੇ।
ਜੇ ਸੱਚੋਂ ਪੁਲਿਸ ਆ ਗਈ ਕੀ ਬਣੂਗਾ? ਇਹ ਤਾਂ ਨਾ ਉਹ ਪੁਲਿਸ ਦੂਜੀ ਸੀਗੀ ਇੱਕ ਸੌ ਬਾਰਾਂ ਵਾਲੀ, ਜੇ ਬੁੜੀ ਬੂ ਮੈਨੂੰ ਫੜ ਕੇ ਲੈ ਗਈ ਫਿਰ ਮੈਂ ਕੀ ਕਰੂੰਗੀ? ਪੰਗੀ ਲੈ ਲਿਆ ਆਪਦੀ ਜਾਨ ਨੂੰ।
ਅੱਜ ਤਾਂ ਵਾਹਵਾ ਰੌਣਕ ਆ ਡੱਲੇ ਤੇ, ਪਿਛਲੇ ਵਾਰ ਬੁੱਧਵਾਰ ਤਾਂ ਇੱਕ ਦੋ ਹੀ ਸੀ। ਸੰਤ ਬਾਬਾ ਸੀਤਲ ਦਾਸ ਜੀ, ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਿਓ, ਸਭ ਨੂੰ ਦੁੱਧ ਪੁੱਤ ਦੀਆਂ ਦਾਤਾਂ ਬਖਸ਼ਿਓ।
ਅੱਛਾ ਮੰਮੀ, ਇੰਨੀ ਭੈੜੀ ਹੋਈ ਤੁਹਾਡੇ ਨਾਲ?
ਹੋਰ ਇੰਨੀ ਭੈੜੀ ਤਾਂ ਹੋਣੀ ਸੀ। ਤੈਨੂੰ ਹਾਸੀ ਆਉਂਦੀ ਆ, ਤੂੰ ਕਿਹੜਾ ਮੋਬਾਈਲ ਚੋਂ ਨਿਕਲਦੀ ਆ? ਤੂੰ ਕਿਹੜਾ ਬਾਹਰ ਪਤਾ ਸਤਾ ਲੈਨੀ ਆ ਵੀ ਕੀ ਹੋਈ ਜਾਂਦਾਗਾ?
ਲੈ ਮੈਨੂੰ ਕੀ ਪਤਾ ਸੀਗਾ ਕਿ ਪੁਲਿਸ ਆਈ ਹੈ।
ਤੂੰ ਤਾਂ ਫਿਰ ਮੋਬਾਈਲ 'ਚ ਵੇਲ ਮਿਲੂਗੀ ਫੇਰ ਹੀ ਤੈਨੂੰ ਪਤਾ ਲੱਗੂਗਾ।
ਹੋਰ ਦੀਦੀ, ਮੈਂ ਤਾਂ ਆਪ ਡਰ ਗਈ। ਪੁਲਿਸ ਵਾਲੇ ਕਹਿੰਦੇ ਤੂੰ ਕਾਲ ਕੀਤੀ ਆ, ਮੈਂ ਕਿਹਾ ਮੈਂ ਤੇ ਕਾਲ ਹੀ ਨਹੀਂ ਕੀਤੀ।
ਅੱਛਾ ਭਾਬੀ, ਫਿਰ ਫੋਨ ਕਿਹਨੇ ਕੀਤਾ ਸੀ ਉਹਨਾਂ ਨੂੰ?
ਫੋਨ ਕਿਹਨੇ ਕਰਨਾ ਸੀਗਾ, ਨਾ ਤੇ ਨਾ ਪੈ ਗਿਆ ਪੁੱਤ। ਉਹ ਤਾਂ ਖੱਬੀ ਖਾਣ ਕੇ ਸੁੱਖ ਕੋਲੇ ਆਏ ਸੀਗੇ, ਉਹਦੀ ਬਹੂ ਨੇ ਫੋਨ ਕਰਿਆ ਸੀਗਾ।
ਅੱਛਾ, ਡਰ ਤੁਸੀਂ ਗਏ ਹੈਂ?
ਡਰ ਲੈ ਕਹਿੰਦੀ ਡਰ ਗਿਆ, ਉਹ ਤਾਂ ਮੁੰਡੇ ਦੀ ਬਾਂਹ ਫੜ ਲਈ ਤੇ ਹਜੇ ਕਹਿੰਦੀ ਡਰਦੇ ਨਹੀਂ।
ਅੱਛਾ।
ਹੋਰ ਕੀ ਕਰੀਏ, ਜਦੋਂ ਉਹ ਬਾਂਹ ਫੜ ਕੇ ਲੈ ਗਿਆ ਫੇਰ ਮੈਂ ਕਿਹਾ, ਮੈਂ ਕਿਹਾ ਭਾਈ, ਤੇ ਫਿਰ ਭਾਈ ਉਹਨਾਂ ਨੇ ਗੱਲ ਗੱਲ ਕਰ ਸੁੱਖ ਨੇ ਸੰਭਾਲ ਲਈ, ਇੰਨੇ ਇਹ ਆ ਗਈ ਵਿਚਾਰੀ, ਨਹੀਂ ਤਾਂ ਲੈ ਜਾਂ ਸੁੱਖ ਨੂੰ ਜੇ ਇਹ ਨਾ ਆਉਂਦੀ।
ਅੱਛਾ।
ਮੰਮੀ ਜੀ, ਮੇਰੀ ਗੱਲ ਸੁਣੋ, ਜਦੋਂ ਆਪਣੀ ਕੋਈ ਗਲਤੀ ਹੀ ਨਹੀਂ ਸੀ ਤੁਸੀਂ ਇੰਨਾ ਡਰੇ ਕਾਹਤੋਂ? ਤੁਹਾਨੂੰ ਪਤਾ ਸੁੱਖ ਨਾ ਦਾਰੂ ਪੀਂਦੇ ਆ, ਨਾ ਉਹਨਾਂ ਨੇ ਕੋਈ ਕੁੱਟਮਾਰ ਕੀਤੀ।
ਮੈਨੂੰ ਪਤਾ ਕਾਹਤੋਂ ਡਰੇ ਸੀਗੇ।
ਡਰਨਾ ਤਾਂ ਹੈ ਹੀ ਸੀ ਪੁੱਤ, ਜੇ ਇੱਕਦਮ ਪੁਲਿਸ ਆ ਗਈ ਤਾਂ ਡਰ ਗਏ ਅਸੀਂ। ਆਪਣੇ ਪਿੰਡ 'ਚ ਤਾਂ ਬੱਲੇ ਬੱਲੇ ਆ। ਨਹੀਂ ਤੈਨੂੰ ਪਤਾ ਡਰਨਾ ਤਾਂ ਹੈਗੀ ਸੀ, ਜਦੋਂ ਮੁੰਡੇ ਦੀ ਬਾਂਹ ਫੜ ਲਈ ਮੈਂ ਤਾਂ ਤਾਂ ਡਰ ਗਈ ਪੁੱਤ ਵੀ ਇਹ ਕਿੱਧਰ ਲਈ ਜਾਂਦੇ ਆ ਬਿਨਾਂ ਕਸੂਰ ਤੋਂ ਮੇਰੇ ਮੁੰਡੇ ਨੂੰ।
ਹਾਂਜੀ, ਮੈਂ ਤੇ ਆਪ ਡਰ ਗਈ ਇੱਕਦਮ। ਮੈਂ ਕੱਪੜੇ ਵਾਸ਼ ਕਰ ਰਹੀ, ਮੈਂ ਕਿਹਾ ਪਤਾ ਨਹੀਂ ਪੁਲਿਸ ਕਿੱਥੋਂ ਆ ਗਈ, ਕੀ ਰੌਲਾ ਹੈਗਾ।
ਆਪਣੀ ਤਾਂ ਪੂਰੀ ਇੱਜ਼ਤ ਆ ਪਿੰਡ 'ਚ, ਆਪਣੇ ਤਾਂ ਇਹੋ ਜਿਹਾ ਕੁਝ ਦੇਖਿਆ ਨਹੀਂ ਸੀਗਾ, ਤਾਂ ਚੌਂਕ ਜੇ ਗਏ ਅਸੀਂ। ਹੋਰ ਤਾਂ ਕਾਹਦੀ ਗੱਲ ਆ ਡਰਨ ਦੀ, ਅਸੀਂ ਨੀ ਡਰਦੇ ਗੇ ਕਿਸੇ ਤੋਂ।
ਹਾਂ ਮੰਮੀ, ਗੱਲ ਤਾਂ ਤੇਰੀ ਸਹੀ ਹੈ, ਆਪਣੇ 'ਚ ਕਿਹੜਾ ਕੋਈ ਗਲਤੀ ਹੈ ਜੋ ਆਪਾਂ ਡਰਾਂਗੇ।
ਹਾਂ ਪੁੱਤ, ਹੀ ਤਾਂ ਮੈਨੂੰ ਸਮਝਾਈ ਜਾਂਦੀ ਆ ਵੀ ਆਪਾਂ ਕਦੋਂ ਡਰਦੇ ਆ, ਆਪਣੇ ਕਿਹੜਾ ਕਿਤੇ ਪੁਲਿਸ ਆਈ ਆ। ਮੈਂ ਤੈਨੂੰ ਤਾਂ ਕਹਿੰਦੀ ਸੀਗੀ ਵੀ ਅਸੀਂ ਕੋਈ ਡਰਦੇ ਨਹੀਂਗੇ।
ਹੂੰ। ਹੋਰ ਤੁਸੀਂ ਤਾਂ ਹੀ ਡਰ ਗਏ।
ਚੱਲ ਪੁੱਤ ਐਂ ਕਰ, ਕੰਮ ਕਰ ਲੈ, ਕੋਈ ਡਰਨ ਦੀ ਕੋਈ ਲੋੜ ਨਹੀਂਗੀ, ਕੋਈ ਪੁਲਿਸ ਨਹੀਂ ਆਉਂਦੀ ਇੱਥੇ ਹੁਣ। ਚੱਲ ਕੰਮ ਧੰਦਾ ਪਿਆ ਹੈਗਾ?
ਹਾਂਜੀ, ਪਿਆ।
ਚੱਲ ਕਰ ਲੈ ਫੇਰ।
ਮੈਂ ਭਾਂਡੇ ਭੁੰਡੇ ਧੋ ਲੈਣੀ ਹਾਂ।
ਹਾਂ ਧੋ ਲੈ ਭਾਂਡੇ ਧੋ ਲੈ, ਲੈ ਚਾਹ ਕਰ ਲਈ ਘੁੱਟ।
ਠੀਕ ਆ।
ਐ ਨੀ ਕੁੜੀਏ, ਤੂੰ ਕੀ ਬਾਤਾਂ ਜਿਹੀਆਂ ਕਰਦੀ ਸੀਗੀ ਨੇ, ਮੈਨੂੰ ਸੁਣੀ ਜਾਂਦਾ ਸਾਰੀ ਗੱਲ, ਜੇ ਉਹਨੂੰ ਸੁਣ ਜਾਂਦੀ ਫੇਰ।
ਮੰਮੀ, ਮੈਨੂੰ ਤਾਂ ਪਤਾ ਹੀ ਸੀ ਤੁਸੀਂ ਕਾਹਤੋਂ ਡਰੇ ਹੋ। ਤੁਹਾਨੂੰ ਤਾਂ ਐਂ ਸੀਗਾ ਕਾਲੇ ਨੇ ਪੁਲਿਸ ਭੇਜੀ ਹੈ, ਤੁਸੀਂ ਤਾਂ ਮੋਕ ਮਾਰਨ ਲੱਗੇ ਦੋਨੋਂ ਮਾਂ ਪੁੱਤ।
ਨਹੀਂ ਮੋਕ ਮਾਰਨੀ ਸੀ, ਹੋਰ ਕੀ ਮਾਰਨੀ ਸੀ? ਅਸੀਂ ਤਾਂ ਡਰ ਗਏ ਭੈਣੇ ਵੀ ਆਹ ਕੀ ਗੱਲ ਹੋ ਗਈ, ਤੈਨੂੰ ਮਜ਼ਾਕ ਸੁਝਦਾ ਗਾ, ਸਾਡੀ ਜਾਨ ਦੀ ਬਣੀ ਪਈ ਆ, ਇੱਕਦਮ ਪੁਲਿਸ ਆ ਗਈ।
ਹੂੰ।
ਜੇ ਤੁਹਾਡੇ ਪੁਲਿਸ ਆ ਜੇ ਕੁੜੇ ਤੈਨੂੰ ਨਾ ਜਾਣ ਦੀ ਬਣੇ।
ਅਸੀਂ ਇਹੋ ਜਿਹੇ ਕੰਮ ਹੀ ਨਹੀਂ ਕਰਦੇ, ਸਾਡੇ ਘਰੇ ਪੁਲਿਸ ਆਊਗੀ।
ਅਸੀਂ ਕੀ ਕੰਮ ਕਰਿਆ ਹੈਗਾ ਗਲਤ ਜਿਹੜਾ ਸਾਡੇ ਘਰੇ?
ਆ ਲਿਆ ਤਾਂ ਰੱਖੇ ਦੂਜੀ ਬਹੂ।
ਚੁੱਪ ਕਰ ਜਾ, ਹੌਲੀ ਬੋਲ ਪਾ, ਫੇਰ ਬੋਲੀ ਜਾਂਦੀ ਉੱਚੀ ਉੱਚੀ, ਉਹ ਸੁਣ ਲੂਗੀ।
ਨਾਲੇ ਡਰੀ ਜਾਂਦੇ ਹੋ, ਨਾਲੇ ਇਹੋ ਜਿਹੇ ਕੰਮ ਕਰਦੇ ਤੁਸੀਂ।
ਚੱਲ ਭੈਣੇ, ਤੇਰੇ ਨਾਲ ਕੌਣ ਮੱਥਾ ਮਾਰੇ, ਜਾਂ ਕੰਮ ਕਰ ਲੈ ਕੋਈ।
ਵਗ ਜਾਂਦੀ ਆ ਮੈਂ ਤਾਂ।
ਇਹ ਕੁੜੀ ਵੀ ਚੰਬਲ ਗਈ ਇੱਥੇ ਆ ਕੇ ਤੇ ਸਾਨੂੰ ਕਹਿੰਦੀ ਮੱਤਾਂ ਦਿੰਦੀ ਆ ਲੈ ਮੈਨੂੰ।
ਤੈਂ ਵੀ ਕਿਵੇਂ ਕੁਲਵੰਤ ਵਾਂਗੂ ਘਰੀ ਸਿੱਟ ਲਈ ਜੀਰੀ ਜੀ ਕਿ ਗਿੱਲੀ ਆ?
ਘਰੇ ਤਾਂ ਆਇਆ ਨਾ, ਗਿੱਲੀ ਗੁੱਲੀ ਦਾ ਕਾਹਨੂੰ ਸੀ ਉਹਦੇ ਯਾਰ, ਦੀਵਾਲੀ ਵਾਲੇ ਦਿਨ ਮਸ਼ੀਨ ਮਿਲ ਗਈ ਵਿਹਲੀ, ਉਹਦੇ ਕੋਈ ਵੱਢਦਾ ਹੈ ਨਹੀਂ ਸੀਗਾ।
ਹੂੰ ਹਾਂ ਅੱਛਾ,
ਹਾਂ, ਇਹਨੂੰ ਇੱਧਰ ਹੀ ਮੋੜ ਦੇ ਕੰਧ ਤੇ, ਕੰਧ ਤੇ ਧਰ ਦੇ ਇਹਨੂੰ ਨਾਲ ਦੀ ਨਾਲ ਮੋੜ ਕੇ।
ਚੱਲ ਤੈਂ ਆਖਿਆ ਵੀ ਦੀਵਾਲੀ ਤੋਂ ਬਾਅਦ ਵੀ ਫ੍ਰੀ ਹੋ ਕੇ ਉਹ ਕਰਾਂਗੇ।
ਹੈਗਾ ਤਾਂ ਹੀ ਸੀ, ਪਰ ਉਹਦੇ ਮਸ਼ੀਨ ਵਿਹਲੀ ਸੀ, ਮੁੜ ਕੇ ਯਾਰ ਮਿਲਦੀ ਨਹੀਂ ਮਸ਼ੀਨ ਛੇਤੀ ਛੇਤੀ। ਮੈਂ ਕਿਹਾ ਚੱਲ ਵੱਢ ਕੇ ਆਪਾਂ ਘਰੇ ਲਾ ਲਈ, ਘਰੋਂ ਚੱਕ ਕੇ ਪਾ ਲਾਂਗੇ, ਕਿੱਡੀ ਗੱਲ ਹੈ।
ਇੱਕ ਪਤੰਦਰ ਬੱਦਲਵਾਈ ਜੀ ਕਰਕੇ ਡਰਾ ਦਿੰਦਾ ਜ਼ਿਮੀਂਦਾਰਾਂ ਨੂੰ ਇਹ।
ਡਰ ਤਾਂ ਫਿਰ ਡਰ ਹੀ ਹੈ ਭਰਾਵਾ, ਕੀ ਕਰੀਏ, ਛੇ ਮਹੀਨੇ ਪਾਲੀ ਆ।
ਚੱਲ ਕੇਰਾ ਘਰੇ ਆ ਗਈ, ਹੁਣ ਵਿਹਲਾ ਹੋ ਕੇ ਲੈ ਜੀ, ਭਰਾ ਦੂੰ ਤੇਰੇ ਨਾਲ,
ਹਾਂ ਹਾਂ, ਭਰਤਾ ਲਵਾਂਗੇ ਵਿਹਲੇ ਹੋ ਕੇ ਜਦੋਂ ਮਰਜ਼ੀ ਭਰ ਲਈਏ।
ਬਾਲਟੀਆਂ ਨਾਲ ਆਪ ਹੀ ਭਰ ਲਾਂਗੇ ਆਪਾਂ।
ਐਂ ਕਰ, ਇੱਧਰੋਂ ਨਾ ਖਿੱਚ ਇਹਨੂੰ, ਕੰਧ ਤੇ ਹੀ ਲੈ ਚੱਲ ਇੱਧਰ ਯਾਰ, ਇੱਧਰ ਦੁਬਾਰੇ ਪਾਉਣੀ ਔਖੀ ਹੋ ਜਾਂਦੀ ਫਿਰ ਹੱਥ ਨਹੀਂ, ਮੈਂ ਇਕੱਲਾ ਹੁਣ ਤਾਂ ਚੱਲ ਤੂੰ ਹੈਗਾ।
ਆਏ ਨਾਲੇ ਮੈਂ ਤੈਨੂੰ ਐਂ ਕਹਿਣਾ ਸੰਦੀਪ,
ਹਾਂ
ਮਾ ਉਹ ਵਿਆਹ ਦਾ ਨਿਬੜ ਜਾਣ ਦੇ ਭੂਆ ਦੇ ਮੁੰਡੇ ਦਾ ਕੰਮ, ਫੇਰ ਆਪਾਂ ਕਪਤਾਨ ਕੋਲੇ ਉੱਥੇ ਜਾ ਕੇ ਆਵਾਂਗੇ ਟਾਲੀਏ।
ਅੱਛਾ, ਹਾਂ ਹਾਂ ਚੱਲਿਆ ਮੈਂ, ਕੋਈ ਨਹੀਂ,
ਆਇਆ ਫਰਕ ਪੈ ਜਾਂਦਾ ਸੰਦੀਪ ਬੰਦੇ ਦਾ ਜਾਣ ਪਛਾਣ ਦਾ ਕਿ ਨਹੀਂ?
ਫਰਕ ਤਾਂ ਪੈ ਜਾਂਦਾ। ਤੂੰ ਉਹਦੇ ਦੀ ਮੁੜ ਕੇ ਤੂੰ ਗੌਰ ਹੀ ਨਹੀਂ ਕਰੀ, ਤੂੰ ਤਾਂ ਆਪ ਕੇਰਾਂ ਕਹਿ ਕੇ ਮੁੜ ਕੇ ਨਸ ਬੇਨਸਲਾ ਹੋ ਜਾਣਾ ਜਮਾ।
ਉਹ ਬਸ ਕੀ ਕਰਾਂ, ਕੱਲਾ ਜਾਣਾ ਹੁਣ, ਤੈਨੂੰ ਪਤਾ ਤੇਰੇ ਵਰਗੇ ਨਾਲ ਲਿਹਾਜ਼ਾਂ ਵੀ ਪੂਰਨੀਆਂ ਪੈਂਦੀਆਂ ਨੇ,
ਆ ਤਾਂ ਪਈ ਰਹਿਣ ਦੇ, ਆ ਤਾਂ ਪਈ ਰਹਿਣ ਦੇ, ਇੱਥੋਂ ਦੀ ਆਹ ਗੱਠਾਂ ਜੇ ਲਿਆਵਾਂਗੇ ਤਾਂ ਉੱਤੀ ਕਰਦੇ ਕੇਰਾਂ, ਇੱਥੇ ਜੀ ਕਰਦੇ ਤਾਂ ਇਹ ਪੈਰਾਂ ਨਾਲ ਲੱਗ ਲੱਗ ਕੇ ਇੱਧਰ ਵਗ ਜੂਗੀ, ਨਹੀਂ ਵਿਹੜੇ 'ਚ ਹੀ ਖੰਡੀ ਚੋ
ਕੰਮ ਲੈਨੇ ਦਿੰਨੇ ਆ। ਮੇਰਾ ਉਹ ਕੰਮ ਹੋ ਰਿਹਾ ਨਿਆਉਂਦੇ ਪਾਲਾ ਕੋਕੇ, ਮੈਂ ਤਾਂ ਆਪ ਹੀ ਆ ਬਸ, ਜਿੱਧਰ ਮਰਜ਼ੀ ਕਰ ਲੈ। ਹੁਣ ਉਧਰੋਂ ਭੂਆ ਦਾ ਵੀ ਟੈਨਸ਼ਨ ਹੋ ਰਹੀ ਹੈ ਵਿਆਹ ਦੀ, ਉਹਨਾਂ ਨੂੰ ਐ ਹੋ ਜਾਂਦਾ ਵੀ ਸਰੀਕਾ ਕਹਿੰਦਾ ਪੇਕੇ ਨਹੀਂ ਆਉਂਦੇ, ਐ ਨਹੀਂ ਸਾਵੇਂ ਦਿਨ ਆਏ ਹੈ।
ਤੇ ਇਕੱਲੇ ਜਾਣੇ ਨੂੰ ਹੋ ਵੀ ਔਖਾ ਜਾਂਦਾ ਯਾਰ, ਕਿੱਧਰ ਕਿੱਧਰ ਹੋਵੇ ਬੰਦਾ। ਹੂੰ ਬਾਕੀ ਫਿਰ ਕੰਮ ਵੇਲੇ ਤਾਂ ਆਪਾਂ ਨੂੰ ਹੀ ਯਾਦ ਕਰ ਲੈਂਦੇ ਨੇ ਸਾਲੇ ਫਿਰ ਵੀ ਹਾਂ ਫਲਾਂ ਬੁਲਾਈਏ, ਕਾਲਾ ਵਿਹਲਾ ਹੋਊਗਾ ਜਮਾ, ਉਹ ਕੋਈ ਖੁਸ਼ੀ ਕੇ ਊਂ ਕੰਮ ਹੋਵੇ ਜਮਾ ਨਹੀਂ ਕਹਿੰਦੇ ਵੀ ਹੁਣ।
ਕਾਹਨੂੰ ਐ ਕਾਹਨੂੰ ਆ, ਮੈਂ ਤੈਨੂੰ ਦੱਸਦਾ, ਉਹ ਤਾਂ ਆਪ ਹੀ ਚਾਰ ਪੰਜ ਘਰ ਨੇ, ਬੰਦੇ ਤਾਂ ਵਾਧੂ ਨੇ, ਉਹ ਬਸ ਉਹੀ ਸਹਾਰਾ ਆਇਆ ਤੱਕਦੇ ਨੇ ਵੀ ਹਾਂ ਰਿਸ਼ਤੇਦਾਰ ਆ ਰਿਹਾ।
ਹਾਂ ਹੂੰ ਨਹੀਂ ਐ ਤੱਕ ਪਤਾ ਮੈਨੂੰ ਕਾਲੇ ਆਪਾਂ ਨੂੰ ਵੀ ਖਰਾ ਦਾਨੀ ਸੱਜਣ ਆਪਾਂ ਪੂਰੇ ਇਹੋ ਜਿਹੇ ਕੰਮਾਂ ਨੂੰ ਤਾਂ ਮੂਹਰੇ ਜਾ ਕੇ ਲੱਗਦੇ ਆ ਆਪਾਂ, ਚਾਹੇ ਉਹਦਾ ਬੁਲਾਵੇ ਨਾ ਬੁਲਾਵੇ।
ਨਾ ਆਪਾਂ ਨੂੰ ਤਾਂ ਫੋਨ ਕਰੀ ਜਾਂਦੇ ਆ, ਅੱਜ ਸਮਾਨ ਦਵਾ ਕੇ ਆਉਣਾ ਹੈਗਾ ਬਸ।
ਲਿਆ ਵੀ ਚਕਾ ਪਰਾਂ ਯਾਰ ਲਾਈਏ ਉਹਨਾਂ ਨੂੰ। ਅੱਛਾ ਚਲੋ ਦਵਾ ਭਾਈ, ਤੇ ਇੱਥੋਂ ਬਿਨਾਂ ਤਾਂ ਔਖਾ ਹੈ ਇੱਕ ਤੂੰ ਮੋਤਬਾਰ ਬੰਦਾ ਹੈ ਤੂੰ ਹੈ।
ਹਾਂ ਹੈਂ ਹੁਣ ਨਾ ਨੂੰ ਕੇ ਕੱਪੜੇ ਬਦਲ ਕੇ ਜਾਊਂ, ਕੱਪੜੇ ਬਦਲ ਕੇ ਜਾਊਂ। ਇਹਦਾ ਹੌਲੀਆਂ ਨੇ ਓਏ ਗੱਠਾਂ ਆਈਆਂ, ਜੇ ਤਾਂ ਗਿੱਲੀ ਹੋਵੇ ਫੇਰ ਬਾਹਲੀਆਂ ਭਾਰੀ ਹੁੰਦੀਆਂ ਨੇ।
ਹੋਰ
ਸੁੱਕ ਗਈਆਂ। ਕਿੱਥੇ ਲਾਉਣੀ ਆ?
ਉਹਦੇ ਨਾਲ ਹੀ ਲਾ ਦੇ।
ਤੇ ਦੇਖ ਲਾ, ਸੁਪਨੇ 'ਚ ਮਾਂ ਦੇ ਪਈਆਂ ਸੀਗੀਆਂ, ਕੱਲ ਰੀਅਲ 'ਚ ਮੇਰੇ ਪੈ ਗਈਆਂ ਸੀਗੀਆਂ। ਕਮਾਲ ਦੀ ਗੱਲ, ਉਹ ਇੱਕੋ ਦਮ ਪੁਲਿਸ ਆ ਗਈ, ਲਾ ਨਾ ਤੇ ਨਾ ਵੀ ਪੈ ਜਾਂਦਾ ਗਾ। ਖੱਬੀ ਕਿਉਂ ਕਿਉਂ ਯਾਰ, ਸੁੱਖ ਜਿਹਾ ਵੀ ਦਾਰੂ ਪੀਂਦਾ ਗਾ, ਮੈਂ ਤਾਂ ਸੁਣਿਆ ਨਹੀਂ ਸੀਗਾ। ਬੜਾ ਪਤੰਦਰ। ਚੱਲ ਸ਼ੁਕਰ ਆ ਪ੍ਰਮਾਤਮਾ, ਹੁਣ ਤਾਂ ਨਾਂ ਤੇ ਨਾਂ ਪੈ ਗਿਆ ਸੀ, ਬਚਤ ਰਹੇਗੀ, ਅਗਲੀ ਵਾਰ ਨਹੀਂ ਬਚਤ ਰਹਿੰਦੀ ਜੇ ਕਾਲਾ ਲੈ ਕੇ ਆਇਆ। ਕਹਿ ਤਾਂ ਮੈਨੂੰ ਆਈ ਹੋਗਾ ਵੀ ਕਾਲੇ ਨੇ ਚਕਾਤਾ ਮੈਨੂੰ। ਇੱਕ ਗੱਲ ਹੋਰ ਵੀ ਆ, ਜਿਹੜੇ ਹਿਸਾਬ ਨਾਲ ਪੁਲਿਸ ਵਾਲਾ ਸੁਭਾਅ ਬੜਾ ਗਰਮ ਲੱਗਿਆ ਮੈਨੂੰ ਤਾਂ, ਪਤੰਦਰ ਲਿਆ ਕੁੱਟਦਾ ਵਾਲਾ ਉਹ, ਪੱਟੇ ਬਹੁਤ ਫੇਰਨੇ ਸੀ ਉਹਨੇ ਮੇਰੇ ਤੇ। ਮੈਂ ਤਾਂ ਇਹੀ ਮੰਨ ਜਾਂਦਾ ਵੀ ਹਾਂ ਦੋ ਵਿਆਹ ਹੋਏ ਨੇ ਮੇਰੇ ਤਾਂ, ਬਿਨਾਂ ਤਲਾਕ ਤੋਂ ਹੋਏ ਨੇਗੇ। ਚੱਲ ਹੁਣ ਤਾਂ ਗੱਲ ਹੋਰ ਆ, ਪਤਾ ਲੱਗ ਗਿਆ, ਅਕਲ ਆ ਗਈ। ਹੁਣ ਸੰਨੀ ਵੀ ਨਾ ਕੁੰਡਾ ਲਾ ਕੇ ਕਰਿਆ ਕਰਾਂਗੇ, ਬਾਹਰ ਲਾ ਕੇ ਨਾ ਫਿਰ ਸੰਨੀ ਰਲਾਇਆ ਕਰਾਂਗੇ। ਜੇ ਕੋਈ ਬਾਹਰ ਖੜਕਾਇਆ ਵੀ ਕਰੂ, ਬੋਲ ਮਾਰਿਆ ਕਰੂ, ਪਹਿਲਾਂ ਮਾਂ ਨੂੰ ਕਿਹਾ ਕਰੂੰ ਦੇਖ ਵੀ ਕੌਣ ਆਗਾ।
ਲੈ ਕਾਲੇ ਨੂੰ ਪਾਣੀ ਤੱਤਾ ਕਰਦੇ ਆ, ਨਹਾਊਗਾ ਕੇ।
ਹੋ ਗਿਆ ਮੈਂ ਪਾਣੀ ਦਿੱਤਾ?
ਹਾਂ, ਤਾਂ ਰੱਖਿਆ ਪੁੱਤ, ਹੋ ਜਾਊਗਾ ਹੁਣ, ਹੋ ਜਾਂਦਾ ਪਾਣੀ ਤਾਂ ਤੱਤਾ, ਲੱਕੜਾਂ ਲਾਈ ਜਾਂਦੀ ਆ।
ਚਲ ਵਧੀਆ, ਮੈਂ ਨਹਾ ਲਈਏ।
ਹੋਰ ਹੋਰ ਤੂੰ ਕਿੱਧਰ ਵਗ ਗਿਆ ਤੀ?
ਮੈਂ ਸੰਦੀਪ ਨੇ ਖੜਾ ਲਿਆ ਸੀ ਉੱਥੇ।
ਅੱਛਾ।
ਖੇਤ ਵਗ ਗਿਆ ਸੀਗਾ।
ਅੱਛਾ।
ਤੇ ਸੰਦੀਪ ਨਾਲੇ ਐਂ ਕਹਿੰਦਾ ਸੀ, ਮਾਂ ਮੈਂ ਤੈਨੂੰ ਦੱਸਣਾ ਭੁੱਲ ਜਾਂਦਾ ਇੱਕ ਤਾਂ ਗੱਲ ਹੋਰ ਕੰਮ ਧੰਦਿਆਂ 'ਚ।
ਹਾਂ।
ਤੇ ਜਿਹੜਾ ਉਹ ਮੈਂ ਦੱਸਿਆ ਸੀ ਤੈਨੂੰ ਬਿਜਲੀ ਵਾਲਾ ਮੁੰਡਾ ਆਇਆ ਸੀ ਟਾਹਲੀਆਂ ਤੋਂ, ਉਹ ਇਹਦਾ ਵੀ ਵਧੀਆ ਮਿੱਤਰ ਆ।
ਹਾਂ। ਅੱਛਾ।
ਹਾਂ, ਇਹ ਕਹਿੰਦਾ ਵਧੀਆ ਖਾਂਦੇ ਪੀਂਦੇ ਸੀ, ਇਕੱਠੇ ਰਹੇ ਆ। ਵੀ ਹੁਣ ਤਾਂ ਉਹਦੀ ਡਿਊਟੀ ਬਦਲ ਗਈ ਸੀਗੀ, ਵੀ ਦੂਰ ਵਗ ਗਿਆ ਸੀ, ਵੀ ਹੁਣ ਦੁਬਾਰਾ ਇੱਧਰ ਡਿਊਟੀ ਆ ਗਈ।
ਹੂੰ। ਅੱਛਾ। ਹਾਂ। ਅੱਛਾ।
ਇੱਕ ਤਾਂ ਤੈਨੂੰ ਪਤਾ ਔੜਦੀ ਨਹੀਂ ਤੱਤੇਗਾ, ਮੈਂ ਉਹਦੇ ਨੰਬਰ ਲੈਣਾ ਭੁੱਲ ਗਿਆ, ਸੰਦੀਪ ਨਾਲ ਗੱਲ ਹੀ ਕਰਾ ਦਿੰਦਾ, ਸੰਦੀਪ ਕੋਲੇ ਨੰਬਰ ਹੈ ਨਹੀਂ ਉਹਦਾ।
ਅੱਛਾ, ਲਾ ਜਾ ਕੇ ਲਿਆਏ ਪੁੱਤ।
ਹਾਂ, ਹੁਣ ਮੈਂ ਇਹੀ ਸੋਚਿਆ ਵੀ ਆਪਾਂ ਕਾਹਲੀ ਨਹੀਂ ਕਰਦੇ, ਠੰਡੇ ਮਤੇ ਨਾਲ ਪ੍ਰੂਫ ਲੱਭਾਂਗੇ।
ਹੂੰ। ਹਾਂ, ਹੌਲੀ ਹੌਲੀ ਪੁੱਤ, ਫਿਰ ਉਹੀ ਗੱਲ, ਰੌਲਾ ਪਾ ਕੇ ਤਾਂ ਵਾਲਾ ਉਹ ਗੱਲ ਉਲਝ ਜਾਂਦੀ ਆ ਸਮਾਂ।
ਹਾਂ, ਸੰਦੀਪ ਕਹਿੰਦਾ ਵੀ ਆਪਣਾ ਖਾਸ ਬੰਦਾ ਵਧੀਆ ਸਾਥ ਦੇਊਗਾ।
ਚੱਲ ਇਹ ਤਾਂ ਇਦੋਂ ਹੀ ਵਧੀਆ ਗੱਲ ਆ ਪੁੱਤ, ਜਦੋਂ ਉਹਦੀ ਜਾਣ ਪਛਾਣ ਹੈਗੀ।
ਉਹ ਮੈਂ ਫਰਕ ਦਾ ਪੈਂਦਾ ਬੰਦਾ ਲਿਆ ਜਿਹਦੀ ਝੇਪ ਮੰਨਦਾ ਹੈਗਾ, ਗੌਰ ਤਾਂ ਕਰੂਗਾ।
ਮੰਨਦਾ ਉੱਥੇ ਜਾ ਕੇ ਸਮਾਂ ਲਵੇ ਜਾ ਕੇ ਗੱਲ ਕਰ ਤੂੰ, ਫੋਨਾਂ ਤੇ ਕਿਹੜੀਆਂ ਗੱਲਾਂ ਹੁੰਦੀਆਂ ਜਿਹੜੀ ਲਵੇ ਜਾ ਕੇ ਗੱਲ ਬਣ ਜੇ।
ਹੋਰ ਮਾਂ ਨਾਲੇ ਉਹ ਆ ਨਾ ਉੱਥੇ ਜਦੋਂ ਉਹਦੇ ਰਿਸ਼ਤੇਦਾਰਾਂ ਨੂੰ ਮਿਲਾਂਗੇ ਜਿੱਥੇ ਉਹਦੀ ਸਿਆਲੀ ਵਿਆਹੀ ਆ, ਦੇਖ ਜਿਹੜਿਆਂ ਦੇ ਘਰਾਂ 'ਚ ਉੱਥੇ ਅਰਸ਼ ਦੇ ਪਿੰਡ, ਤੇ ਫਰਕ ਤਾਂ ਪੈਂਦਾ, ਅਗਲਾ ਪਿੰਡ ਤਾਂ ਕੱਢ ਕੇ ਦੇਊ।
ਹਾਂ ਹਾਂ। ਦੱਸਦਾ ਅਗਲਾ, ਸਾਰੀ ਆਂਢੀ ਗੁਆਂਢ ਤਾਂ ਦੱਸੂਗਾ ਪੁੱਤ ਗੱਲ ਇਹ ਜਿਹੜੀ ਇਹੀ ਜਿਹੀ, ਐਡੀ ਕਿਹੜਾ ਛੋਟੀ ਮੋਟੀ ਗੱਲ ਹੁੰਦੀ ਹੈ ਇਹ।
ਹਾਂ, ਹੁਣ ਮੈਂ ਜਾਣਦਾ ਤਾਂ ਕਿੱਦਾਂ ਦਾ ਸੋਚੀ ਜਾਂਦਾ, ਹੁਣ ਇਕੱਲੇ ਜਾਣੇ ਨੂੰ ਕੰਮ ਧੰਦੇ ਵਾਲੇ ਜਾਈ ਰੱਖਦੇ, ਉੱਧਰ ਭੂਆ ਕੇ ਫੋਨ ਕਰੀ ਜਾਂਦੇ ਆ ਸਮਾਨ ਦਵਾ ਕੇ ਜਾ ਕੇ ਹੱਕ ਨਾਲ।
ਚੱਲ ਉੱਥੇ ਵੀ ਦਵਾ ਕੇ ਆਉਣਾ ਪੁੱਤ, ਸਮਾਨ ਤਾਂ ਦਵਾ ਕੇ ਆਉਣਾ, ਜਦ ਅਗਲੇ ਮਾਨਦਾਨ ਦਾ ਕਹੀ ਜਾਂਦੇ ਨੇ ਨਹਾ ਲੈ ਤੂੰ, ਪਾਣੀ ਤੱਤਾ ਪਿਆ ਹੈਗਾ।
ਨਾ ਤਾਂ ਲੈਣਾ, ਨਾਲੇ ਐ ਨਾ ਬੰਦੇ ਦਾ ਉਹ ਵਾਧੂ ਆ ਕੰਮ ਵਾਲੇ, ਭੂਆ ਨੂੰ ਹੀ ਐ ਰਹਿੰਦਾ ਵੀ ਮੇਰੇ ਪੇਕਿਆਂ 'ਚੋਂ ਕੋਈ ਆਵੇ ਆਂਢ ਗੁਆਂਢ ਦਾ ਕਹਿੰਦਾ ਹਨਾ।
ਹੋਰ ਨਹਾ ਕੇ ਵਗ ਜਾ। ਹੁੰਦੀ ਹੈ ਭਾਈ, ਐ ਹੁੰਦਾ ਵੀ ਦੇਖ ਮੇਰੇ ਮਾਮੇ ਦਾ ਪੁੱਤ ਆਏਗਾ, ਬਾਹਲਾ ਫਰਕ ਪੈਂਦਾ ਗੱਲ ਦਾ।
ਫਿਰ ਮੈਂ ਬਲਾਡੇ ਤੋਂ ਧਰਾਉਂ ਘਰੇ ਤਾਂ ਲਾਉਣ ਵਾਲੇ ਵਾਧੂ ਹੁੰਦੇ ਨੇ ਸਮਾਨ ਸਮੂਨ।
ਚੱਲ ਹਾ ਕੇ ਤੂੰ ਉਰੀ ਮੁੜ ਆਈ ਪੁੱਠਾ, ਧਰਾ ਕੇ ਸਮਾਨ ਸਾਰਾ ਆਪੇ ਲਾ ਲੂਗਾ ਅਗਲਾ।
ਬਸ ਉੱਥੇ ਉਹਨੂੰ ਵੀ ਉਹੀ ਹੁੰਦਾ।
ਸੁੰਬਰ ਕੇ ਸਾਰੇ ਕਾਗਜ਼ ਚੁੱਲ੍ਹੇ 'ਚ ਲਾਤੇ, ਬਸ ਪਾਣੀ ਗਰਮ ਕਰਕੇ ਨਹਾ ਲਾਂ ਇੱਕ ਵਾਰੀ।
ਬਾਹਰ ਖੁੱਲਾ ਪਿਆ ਹੈਗਾ। ਕੀ ਕਰੀਏ ਨੇ ਮਾਹੀ?
ਕੁਛ ਨਹੀਂ, ਪਾਣੀ ਗਰਮ ਕਰਕੇ ਨਹਾਉਂਦੀ ਸੀ।
ਉਹ ਪਾਣੀ ਤਾਂ ਠੀਕ ਹੈ ਗਰਮ ਕਰ ਨਹਾਉਣੀ ਆ। ਆ ਬਾਹਰ ਕਿਉਂ ਖੁੱਲਾ ਛੱਡਿਆ? ਤੈਨੂੰ ਕਿੰਨੇ ਵਾਰ ਤਾਂ ਕਿਹਾ, ਪਹਿਲਾਂ ਵੀ ਤੈਨੂੰ ਕਿਹਾ ਸੀਗਾ ਬਾਹਰ ਨਾ ਖੁੱਲਾ ਛੱਡਿਆ ਕਰੋ।
ਉਹ ਖੁੱਲ੍ਹਾ ਹੀ ਪਿਆ ਸੀ, ਫਿਰ ਕੀ ਹੋ ਗਿਆ?
ਤੇ ਹੁੰਦਾ ਤਾਂ ਬਥੇਰਾ ਕੁਛ ਆ, ਕੱਲ ਕਿੰਨਾ ਕੁਛ ਹੋ ਗਿਆ ਸੀ ਦੇਖ ਬਾਹਰ ਖੁੱਲਣ ਦੇ ਕਾਰਨ।
ਚਲੋ ਕੋਈ ਨਾ, ਅੱਗੇ ਤੋਂ ਧਿਆਨ ਰੱਖੂ ਮੈਂ।
ਹਾਂ, ਬਾਹਰ ਨਾ ਖੁੱਲਾ ਛੱਡਿਆ ਕਰ, ਠੀਕ ਆ? ਅੱਗੇ ਤੋਂ ਜੇ ਖੁੱਲਾ ਹੀ ਪਿਆ ਹੁੰਦਾ ਬਾਹਰ ਲਾ ਦਿਆ ਕਰ।
ਠੀਕ ਆ। ਠੀਕ ਆ।
ਹਾਂ।
ਪਾਸਤਾ ਲਿਆ ਦਿਓ ਸੁੱਖ ਮੈਨੂੰ।
ਪਾਸਤਾ ਉਹ ਕੀ ਹੁੰਦਾਗਾ?
ਹਾਂਜੀ, ਮੈਂ ਤੁਹਾਨੂੰ ਬਣਾ ਕੇ ਖਵਾਉਂਗੀ ਅੱਜ, ਖਾ ਕੇ ਦੇਖਿਓ।
ਦੁਕਾਨ ਤੇ ਕਹਿੰਦਾ ਪਾਸਤਾ ਚਾਹੀਦਾ ਹੈ।
ਹਾਂਜੀ ਹਾਂਜੀ, ਲੈ ਆਇਓ, ਮਿਲ ਜੂਗਾ ਉੱਥੋਂ।
ਚੱਲ ਫਿਰ ਤੂੰ ਪਾਣੀ ਗਰਮ ਕਰ ਲਿਆਉਣਾ, ਠੀਕ ਹੈ ਜਾ ਕੇ ਮੈਂ।
ਠੀਕ ਆ।
ਠੀਕ ਹੈ। ਪਾਸਤਾ ਕੀ ਹੋਇਆ ਯਾਰ, ਜਾ ਕੇ ਪੁੱਛਦਾ। ਚੱਲ ਬਾਣੀ ਨੇ ਪਾਸਤਾ ਕੀ ਹੁੰਦਾਗਾ। ਕਿੰਨਾ ਜ਼ਹੋਲਾ ਗਲਾ ਜਾ ਬਾਹਰ ਹੀ ਨਿਕਲ ਲੱਗਣਾ, ਆਪੀ ਪਾ ਕੇ ਲੈ ਜਾ। ਮੈਂ ਤਾਂ ਐ ਰਾਣਾ ਯਾਰ, ਪਾਸਤਾ ਆਹ ਹੁੰਦਾਗਾ। ਕਹੀ ਚੀਜ਼ ਆ, ਪਹਿਲੀ ਵਾਰ ਦੇਖੀ ਅੱਜ।
ਕਿੱਥੇ ਆ ਮਾਹੀ?
ਹਾਂਜੀ।
ਆ ਹੁੰਦਾ ਪਾਸਤਾ ਨਾਲੀਆਂ ਆਈਆਂ ਪਾਈਪਾਂ ਜੀਆਂ ਨੇ ਤਾਂ।
ਨਹੀਂ, ਜਦੋਂ ਇਹਨੂੰ ਬੋਇਲ ਕਰਾਂਗੇ ਸੌਫਟ ਹੋ ਜਾਊਗਾ।
ਆ ਕਰੜੀਆਂ ਕਰੜੇ।
ਹਾਂਜੀ, ਤੁਸੀਂ ਬੈਠੋ, ਮੈਂ ਬਣਾ ਕੇ ਖਿਲਾਵਾਂ।
ਅੱਛਾ, ਇਹਦਾ ਖਾਧੀ ਨਹੀਂ ਕਦੇ ਤਾਂ।
ਕੋਈ ਨਾ, ਮੈਂ ਤੁਹਾਨੂੰ ਖਵਾ ਰਹੀ ਹਾਂ ਬਣਾ।
ਲੈ ਟਮਾਟਰ ਵੀ ਪਾਤੇ ਵਿੱਚ ਹੀ।
ਹਾਂਜੀ, ਟਮਾਟਰ ਹੈ ਨਹੀਂ ਸੀਗੇ ਘਰੇ।
ਅੱਛਾ ਚੱਲ ਕੋਈ ਨਾ, ਵਿੱਚ ਸਾਰਾ ਕੁਝ ਆ, ਠੀਕ ਆ।
ਮੈਗੀ ਮਸਾਲਾ ਵੀ ਲਿਆ ਹੈ।
ਹਾਂ, ਇਹਦਾ ਕਿੰਨਾ ਕਰੜਾ?
ਨਹੀਂ, ਜਦੋਂ ਹੁਣ ਮੈਂ ਬੋਇਲ ਕਰੂੰਗੀ ਨਾ, ਇਹ ਸੌਫਟ ਹੋ ਜਾਊਗਾ।
ਕਿਵੇਂ ਬਾਲਣਾ ਪੈਂਦਾ ਪਾਣੀ ਬਣਾ?
ਹਾਂਜੀ ਹਾਂਜੀ।
ਅੱਛਾ ਠੀਕ ਆ, ਚੱਲ।
ਠੀਕ ਆ।
ਕਿੰਨਾ ਕਰੜਾ?
ਹੁਣ ਤਾਂ ਟੈਨਸ਼ਨ ਫ੍ਰੀ ਹੋ ਗਏ ਹੈਂ?
ਹਾਂ ਹਾਂ ਗਾਲੀ ਨਿਬੜ ਗਿਆ, ਚੱਲ ਸਮਾਨ ਸਮੂਨ।
ਤੈਨੂੰ ਤਾਂ ਐਸੇ ਆਉਂਦਾ ਨਹੀਂ ਹੈਗਾ ਹੈਂ?
ਹੋਰ ਯਾਰ ਵਧੀਆ ਆ ਗਿਆ, ਤੂੰ ਤਾਂ ਨਿਬੜ ਗਿਆ ਕੰਮ।
ਉਹ ਮੈਂ ਕੰਮ ਮੌਕੇ ਆਉਣਾ, ਊਂ ਨਹੀਂ ਆਉਂਦਾ ਹੈਂ।
ਹੋਰ ਚੱਲ ਐਂ ਬੁਲਾਇਆ ਤੈਨੂੰ ਫਿਰ ਫਾਇਦਾ ਤਾਂ ਹੋ ਗਿਆ।
ਹਾਂ, ਤੇ ਹੁਣ ਭਾਬੀ ਨੂੰ ਸੂਟ ਦਵਾ ਦੀ ਇੱਕ ਦੋ ਹੋਰ ਲੱਗਦੇ ਆ ਤਾਂ ਸੂਟ ਇਹਨੂੰ ਵੱਧ ਦਵਾ ਦੀ ਭਾਬੀ ਨੂੰ।
ਸਮਾਨ ਸਮੂਨ ਸਾਰਾ ਲੈਤਾ ਗਿਆ, ਨਹੀਂ ਰਹਿ ਜਾਂਦਾ ਹੈ। ਹੈਂ ਸੂਟ ਤਾਂ ਦਵਾ ਦਾਂਗੇ ਕੋਈ ਨਾ, ਕੁਛ ਤਾਂ ਦਵਾ ਤੇ ਚਾਰ ਸੂਟ ਤਾਂ ਦਵਾ ਤੇ ਹੋਰ
ਹੁਣ ਵਿਆਹ ਕਰਕੇ ਹੁਣ ਤਾਂ
ਬਈ ਸੂਟਾਂ ਨਾਲ ਹੀ ਵਿਆਹ ਹੁੰਦੇ ਆ।
ਦਵਾ ਦੇ।
ਹੁਣ ਤਾਂ ਭੂਆ ਫਸੀ ਹੋਈ ਆ।
ਇਹਦਾ ਬੁੜੀਆਂ ਦਾ ਤਾਂ ਤੈਨੂੰ ਪਤਾ ਇਹ ਤਾਂ ਰਾਜਦੀਆਂ ਨਹੀਂ ਬਾਈ, ਇਹਦਾ ਜਿੰਨੇ ਮਰਜ਼ੀ ਦਵਾ ਦੇ।
ਨਹੀਂ, ਹੁਣ ਭੂਆ ਵੀ ਫਸੀ ਹੋਈ ਆ, ਊਂ ਪੈਸੇ ਕੱਢਦੀ ਨਹੀਂ ਉਹ। ਹੁਣ ਵਿਆਹ ਕਰਕੇ ਦਵਾ ਦੂ,
ਹੋਰ ਨਾ ਅੱਜ ਤਾਂ ਦਿੱਤੇ ਸੀ ਸਾਨੂੰ ਦਸ ਵੀਹ ਹਜ਼ਾਰ ਰੁਪਇਆ ਦਿੱਤਾ ਸੀ ਉਹਨੇ, ਕਹਿੰਦੀ ਲਿਆਓ ਸਮਾਨ ਸਮੂਨ।
ਫਿਰ ਵਿਆਹ ਕਰਕੇ ਦੇਈ ਜਾਂਦੀ ਆ ਖੁੱਲੇ।
ਹੋਰ ਹਾਂ ਨਾ ਨਾ ਕੱਢਾਂਗੇ।
ਹੁਣ ਇਹ ਚੋਂ ਕੱਢਦੀ ਇਹਦਾ ਭਾਂਗਾ ਟੋਟਾ। ਚੱਲ ਫਿਰ ਮੈਂ ਟਰਾਲੀ ਨਾਲ ਆਉਣਾ ਹੈ।
ਹੁਣ ਚਾਅ ਗਾ ਨਵੀਂ ਨੂੰਹ ਦਾ ਚਾਅ ਬਈ ਇਹਨੂੰ।
ਹੋਰ ਬਸ ਠੀਕ ਆ, ਆ ਜਾਓ।
ਚੱਲ ਤੂੰ ਜਾ ਫਿਰ ਸਮਾਨ ਨਾਲ, ਅਸੀਂ ਆਉਂਦੇ ਹਾਂ ਗੱਡੀ ਤੇ। ਹੈਂ ਠੀਕ ਆ।
ਲਓ ਜੀ,
ਆ ਜਾਓ।
ਹੋਰ ਚਾਹ ਪਾਣੀ ਤੁਸੀਂ ਦੱਸੋ ਹੈਂ?
ਨਾ ਨਾ ਬਸ ਬਈ ਬਸ, ਹੋਰ
ਹੋਰ ਲੈ ਲਓ। ਤੇ ਮੈਂ ਆਉਣਾ ਫਿਰ ਸਮਾਨ ਨਾਲ ਹੈਂ, ਪਿੰਡ ਲਹਾ ਕੇ ਫਿਰ ਮੈਂ ਉਧਰ ਹੀ ਟੱਪ ਜੂ।
ਬਸ ਕੋਈ ਗੱਲ ਨਹੀਂ। ਹਾਂ ਬਸ ਐਂ ਕਰ ਲੈ, ਠੀਕ ਹੈ ਚੱਲੀਏ ਫਿਰ।
ਚੱਲ ਠੀਕ ਆ, ਚੰਗਾ। ਤੁਸੀਂ ਬਾਗ ਚੱਲੋ, ਮੈਂ ਟਰਾਲੀ ਨਾਲ ਆ ਜੂ।
ਚਾਬੀ ਗੱਡੀ ਦੀ ਤੇਰੇ ਕੋਲੇ ਆ?
ਨਾ ਵੀ ਇਹਦੇ ਕੋਲੇ ਹੋਊਗੀ, ਤੇਰੇ ਕੋਲੇ?
ਸਹਿਜ ਕੋਲੇ ਸੀ, ਮੇਰੇ ਕੋਲੇ ਆ ਮੈਨੂੰ ਲੱਗਦਾ।
ਤੇਰੇ ਕੋਲ ਹੀ ਹੈ। ਚੱਲ ਠੀਕ ਆ ਬਈ, ਮੈਂ ਆਉਣਾ ਹੈ।
ਹਾਂ ਚੱਲ ਆ ਜਾ ਕਾਲੇ ਫਿਰ।
ਚੰਗਾ, ਬਾਗ ਚੱਲੋ।
ਠੀਕ ਆ। ਹੋਰ ਚਾਹ ਪਾਣੀ ਪੀਣਾ?
ਨਾ ਨਾ ਬਸ, ਧੰਨਵਾਦ।
ਇੱਕ ਆਹ ਲੈ ਜਾਈਂ, ਬਿੱਲ ਜਾ ਲੈ ਜੀ।
ਨਾਲ ਹੀ ਲੈ ਜਾ ਇਹ।
ਚਲੋ ਵੀ।
ਚੱਲ ਇਹ ਵੀ ਨਿਬੜ ਗਿਆ ਹਨਾ।
ਹੂੰ ਚੱਲ ਸਮਾਨ ਦਾ ਵੀ ਨਿਬੜ ਗਿਆ ਯਾਰ ਹਨਾ। ਹੋਰ ਕੀ ਰਹਿ ਗਿਆ ਆਪਣਾ, ਦੇਖੋ ਕੁਛ ਫਿਰ।
ਇਹ ਦੱਬੀ ਕਿਉਂ ਜਾਂਦੇ ਹੋ ਜੀ ਇਹਨਾਂ ਨੂੰ?
ਮੈਂ ਤਾਂ ਐਂ ਦੇਖਦਾ ਮਾਹੀ, ਬਣਾਉਣ ਤੋਂ ਪਹਿਲਾਂ ਕਿੰਨੀਆਂ ਲੱਕੜ ਵਰਗੀਆਂ ਪਈਆਂ ਸੀਗੀਆਂ ਆਹ। ਦੇਖੋ ਹੁਣ ਆਹ ਪੋਲੀਆਂ ਪੋਲੀਆਂ ਹੋ ਗਈਆਂ, ਜਿਵੇਂ ਬੱਕਰੇ ਦਾ ਮੀਟ ਨਹੀਂ ਹੁੰਦਾ ਹੈਗਾ ਉਵੇਂ ਹੋ ਰਹੀਆਂ ਨਹੀਂ।
ਮੈਂ ਤੁਹਾਨੂੰ ਕਿਹਾ ਤੇ ਸੀ ਮੈਂ ਬਣਨਗੀਆਂ, ਬਹੁਤ ਸਵਾਦ ਲੱਗਣਗੀਆਂ ਤੁਹਾਨੂੰ ਫਿਰ।
ਹੂੰ, ਸਵਾਦ ਆ। ਹੋਰ ਪਾ ਦੀ ਜਗ੍ਹਾ ਮੈਨੂੰ।
ਹਾਂਜੀ, ਕੋਈ ਨਹੀਂ ਪਈਆਂ।
ਕਹਿੰਦੇ ਮੈਂ ਥੋੜੀਆਂ ਪਾਈਆਂ ਸੀ ਪਹਿਲਾਂ ਤਾਂ, ਪਤਾ ਨਹੀਂ ਕਈਆਂ ਹੋਣੀਆਂ।
ਅੱਛਾ, ਨਹੀਂ ਨਹੀਂ, ਹੁਣ ਦੱਸ।
ਆਂਦਾ ਰਬੜ ਵਾਂਗੂ ਫੁੱਲਦੀਆਂ, ਦੇਖੀ ਰਬੜ ਵਾਂਗੂ, ਦੇਖ ਲੈ ਆਇਓ, ਪੋਲੀਆਂ ਪੋਲੀਆਂ ਹੋ ਰਹੀਆਂ ਨਹੀਂ ਆ।
ਮੈਂ ਤੁਹਾਨੂੰ ਕਿਹਾ ਤੇ ਹੈ ਸੀ ਮੈਂ ਬਣਨ ਤੋਂ ਬਾਅਦ ਬਹੁਤ ਟੇਸਟੀ ਬਣ।
ਗੱਲ ਹੋਰ ਆ, ਮਾਂ ਨੂੰ ਬਹੁਤ ਪਸੰਦ ਆਉਣਗੀਆਂ।
ਹਾਂਜੀ।
ਹਾਂ, ਦੰਦ ਤੋਂ ਦੁਖਦੇ ਹੋਣਗੇ, ਪੋਲੀਆਂ ਮੈਨੂੰ ਤਾਂ ਕਰੜੀਆਂ ਨੇ ਪਹਿਲਾਂ ਤਾਂ।
ਹੂੰ।
ਹਾਂ, ਤੂੰ ਖਾ ਲਈਆਂ?
ਫਿਰ ਇਹਨਾਂ ਨੂੰ। ਹਾਂਜੀ, ਮੈਂ ਤਾਂ ਖਾ ਲਿਆ ਸੀ।
ਠੀਕ ਆ।
ਮੈਂ ਟੇਸਟ ਕੀਤਾ ਸੀਗਾ, ਖਾਇਆ ਨੀ ਗਾ।
ਨਾ ਟੈਸਟ ਓਕੇ, ਮੈਂ ਖਾ ਕੇ ਉੱਧਰ ਫੇਰ ਹੀ ਜਾਊਂਗਾ ਬਾਗਲ ਕਣੀ।
ਅੱਛਾ, ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਤੇ ਮੰਮੀ ਨੂੰ ਖਵਾ ਦਾਂ, ਫਿਰ ਖਾ ਲੂੰਗੀ।
ਲੈ ਹੋਰ ਪਾ ਦੇ।
ਹਾਂਜੀ।